ਸਵਾਗਤ ਹੈ PTC News ਵਿਸਥਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟ vichar taqrar. ਇੱਕ ਬੇਹੱਦ ਅਹਿਮ ਤੇ ਭਾਵੁਕ ਕਰਦੇ ਹੋਏ ਮੁੱਦੇ ਤੇ ਤੁਹਾਡੇ ਸਾਹਮਣੇ vichar taqrar ਲੈ ਕੇ ਹਾਜ਼ਰ ਹਾਂ। ਇਹ ਮੁੱਦਾ ਬੇਹੱਦ ਭਾਵੁਕ ਕਰਨ ਵਾਲਾ ਹੈ ਕਿਉਂਕਿ ਇਸ ਮੁੱਦੇ ਨੇ ਸੱਥਰ ਵਿਛਾ ਦਿੱਤੇ ਨੇ ਘਰਾਂ ਦੇ ਵਿੱਚ। ਇੱਕੀ ਘਰਾਂ ਦੇ ਵਿੱਚ ਹੁਣ ਤੱਕ ਸੱਥਰ ਵਿਛ ਚੁੱਕੇ ਨੇ ਔਰ ਇਹ ਅੰਕੜਾ ਥੰਮਦਾ ਹੋਇਆ ਨਜ਼ਰ ਨਹੀਂ ਆਇਆ। ਚਾਰ ਲੋਕਾਂ ਤੋਂ ਇਹ ਕਹਾਣੀ ਸ਼ੁਰੂ ਹੋਈ ਸੀ ਕਿ ਜ਼ਹਿਰੀਲੀ ਸ਼ਰਾਬ ਕਰਕੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ। ਤਾਂ ਇਹ ਲੱਗਿਆ ਸੀਗਾ ਕਿ ਚਲੋ ਚਾਰ ਲੋਕਾਂ ਦੀ ਮੌਤ ਹੋਈ ਆ, ਬਾਕੀਆਂ ਦਾ ਬਚਾਅ ਹੋ ਗਿਆ, ਪਰ ਇਹ ਅੰਕੜਾ ਚਾਰ ਤੋਂ ਵੱਧਦਿਆਂ ਵੱਧਦਿਆਂ ਅੱਠ ਹੋਇਆ, ਅੱਠ ਤੋਂ ਦਸ ਹੋਇਆ, ਦਸ ਤੋਂ ਚੌਦਾਂ ਹੋਇਆ ਤੇ ਹੁਣ ਇੱਕੀ ਤੱਕ ਪਹੁੰਚ ਚੁੱਕਿਆ ਔਰ ਇਹ ਹਲੇ ਅੰਕੜਾ ਰੁਕਦਾ ਹੋਇਆ ਨਜ਼ਰ ਨਹੀਂ ਆ ਰਿਹਾ। ਔਰ ਵੱਡੀ ਗੱਲ ਇਹ ਹੈ ਕਿ ਸਰਕਾਰ ਦੀ ਚੁੱਪੀ ਸਭ ਤੋਂ ਵੱਡੇ ਸਵਾਲ ਖੜੇ ਕਰਦੀ ਹੈ ਇਸ ਪੂਰੇ ਮੁੱਦੇ ਤੇ। ਜਦੋਂ ਇਲਾਕਾ ਸੀਐਮ ਸਾਹਿਬ ਦਾ ਖੁਦ ਦਾ ਹੋਵੇ, ਤਿੰਨ ਤਿੰਨ ਮੌਜੂਦਾ ਵਿਧਾਇਕ ਇੱਥੋਂ ਹੋਣ, ਕੈਬਨਿਟ ਮੰਤਰੀ ਇੱਥੋਂ ਹੋਣ, ਤੇ ਤੁਹਾਡੀ ਚੁੱਪੀ ਹੈ ਜਿਹੜੀ ਉਹ ਉਹਨਾਂ ਲੋਕਾਂ ਨੂੰ ਵੱਧ ਤੰਗ ਕਰਦੀ ਹੈ, ਉਹ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਦਾ ਕੰਮ ਕਰਦੀ ਹੈ। ਔਰ ਅੱਜ ਦਾ ਮੁੱਦਾ ਇਹੀ ਹੈ ਕਿ ਇਹ ਸ਼ਰਾਬ ਕਿਵੇਂ ਕਹਿਰ ਬਣਦੀ ਜਾ ਰਹੀ ਹੈ, ਸ਼ਰਾਬ ਬਣੀ ਜ਼ਹਿਰ ਲੋਕਾਂ ਤੇ ਕਹਿਰ, ਸ਼ਰਾਬ ਬਣੀ ਜ਼ਹਿਰ ਲੋਕਾਂ ਤੇ ਕਹਿਰ। ਔਰ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਕੁਝ ਹੋਇਆ ਉਹ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ, ਅਪਡੇਟ ਕੀ ਹੈ ਇਸ ਪੂਰੇ ਮੁੱਦੇ ਤੇ, ਫਿਰ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਦਰਅਸਲ ਇਹ ਸੀਐਮ ਸਿਟੀ ਦੇ ਵਿੱਚ ਜ਼ਹਿਰੀਲੀ ਸ਼ਰਾਬ ਨੇ ਕਈ ਲੋਕਾਂ ਦਾ ਕੰਮ ਤਮਾਮ ਕਰਕੇ ਰੱਖ ਦਿੱਤਾ ਹੈ ਔਰ ਜੋ ਜਾਣਕਾਰੀ ਹੁਣ ਤੱਕ ਮਿਲ ਰਹੀ ਹੈ, ਸੰਗਰੂਰ ਜ਼ਿਲ੍ਹੇ ਦੇ ਵਿੱਚ ਲਗਾਤਾਰ ਮੌਤਾਂ ਦਾ ਅੰਕੜਾ ਜਿਹੜਾ ਉਹ ਵੱਧਦਾ ਹੀ ਜਾ ਰਿਹਾ। ਜ਼ਹਿਰੀਲੀ ਸ਼ਰਾਬ ਨਾਲ ਹੁਣ ਤੱਕ ਇੱਕੀ ਮੌਤਾਂ ਹੋ ਚੁੱਕੀਆਂ ਨੇ। ਐਨ ਐਚ ਆਰ ਸੀ ਨੇ ਪੰਜਾਬ ਸਰਕਾਰ ਤੋਂ ਬਹੱਤਰ ਘੰਟਿਆਂ ਦੇ ਵਿੱਚ ਰਿਪੋਰਟ ਮੰਗ ਲਈ ਹੈ। ਜ਼ਹਿਰੀਲੀ ਸ਼ਰਾਬ ਕਾਂਡ ਮਾਮਲੇ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਵੀ ਨੋਟਿਸ ਲਿਆ। ਮੁੱਖ ਚੋਣ ਕਮਿਸ਼ਨ ਨੇ ਪੰਜਾਬ ਸਰਕਾਰ ਤੋਂ ਇਸ ਤੇ ਜਵਾਬ ਮੰਗਿਆ। ਪੰਜਾਬ ਦੇ ਚੀਫ ਸੈਕਟਰੀ ਤੇ ਡੀਜੀਪੀ ਤੋਂ ਰਿਪੋਰਟ ਮੰਗੀ ਗਈ ਹੈ। ਪੰਜਾਬ ਦੇ ਮੁੱਖ ਚੋਣ ਅਫਸਰ ਰਾਹੀਂ ਪੂਰੇ ਮਾਮਲੇ ਦੀ ਇਹ ਰਿਪੋਰਟ ਮੰਗੀ ਗਈ ਹੈ। ਸੰਗਰੂਰ ਦੇ ਡੀਸੀ ਨੇ ਉੱਚ ਪੱਧਰੀ ਜਾਂਚ ਕਮੇਟੀ ਬਿਠਾ ਦਿੱਤੀ ਹੈ। ਏਡੀਜੀਪੀ ਗੁਰਿੰਦਰ ਢਿੱਲੋਂ ਦੀ ਅਗਵਾਈ ਹੇਠ ਕਮੇਟੀ ਗਠਿਤ ਕੀਤੀ ਗਈ ਹੈ। D I G Patiala range Harcharan Bhullar, S S P Sangrur Sartaj Chahal, I P S ਤੇ ਵਧੀਕ ਕਮਿਸ਼ਨਰ ਆਬਕਾਰੀ ਨਰੇਸ਼ ਦੂਬੇ ਇਸ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਵੀਹ ਮਾਰਚ ਨੂੰ ਮਾਮਲਾ ਇਹ ਸਾਹਮਣੇ ਆਇਆ ਸੀ। ਸੰਗਰੂਰ ਦੇ ਪਿੰਡ ਗੁਜਰਾਂ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਸੀ। ਗੁਜਰਾਂ, ਜੱਖੇਪਲ ਸਮੇਤ ਕਈ ਪਿੰਡਾਂ ਦੇ ਮਰੀਜ਼ ਹਲੇ ਵੀ ਹਸਪਤਾਲਾਂ ਦੇ ਵਿੱਚ ਦਾਖਲ ਨੇ। ਦੱਸਿਆ ਜਾ ਰਿਹਾ ਕਿ ਹਰਮਨਪ੍ਰੀਤ ਸਿੰਘ ਇਸ ਪੂਰੇ ਮਾਮਲੇ ਦਾ ਕਿੰਗਪਿਨ ਹੈ। ਸੰਗਰੂਰ ਦੇ ਕਈ ਪਿੰਡਾਂ ਦੇ ਵਿੱਚ ਸ਼ਰਾਬ ਦੀ ਇਹ ਸਪਲਾਈ ਕਰ ਰਿਹਾ ਸੀ ਔਰ ਪਿੰਡਾਂ ਵਾਲਿਆਂ ਦਾ ਇਲਜ਼ਾਮ ਹੈ ਕਿ ਇਸ ਦੀ ਪੂਰੀ ਜਾਣਕਾਰੀ ਅਸੀਂ ਪਹਿਲਾਂ ਵੀ ਕਈ ਵਾਰ ਦਿੱਤੀ ਹੈ ਪੁਲਿਸ ਨੂੰ, ਪਰ ਪੁਲਿਸ ਨੇ ਸਮਾਂ ਰਹਿੰਦਿਆਂ ਕੋਈ ਕਾਰਵਾਈ ਨਹੀਂ ਕੀਤੀ। ਜੇ ਸਮਾਂ ਰਹਿੰਦਿਆਂ ਕੋਈ ਕਾਰਵਾਈ ਕੀਤੀ ਹੁੰਦੀ ਤਾਂ ਹੁਣ ਇਹ ਐਡਾ ਵੱਡਾ ਕਾਂਡ ਨਹੀਂ ਹੋਣਾ ਸੀਗਾ। ਤੁਹਾਨੂੰ ਯਾਦ ਹੋਏਗਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇਦਾਂ ਦਾ ਹੀ ਕੁਝ ਹੋਇਆ ਸੀਗਾ ਪੰਜਾਬ ਦੇ ਮਾਝੇ ਖੇਤਰ ਦੇ ਵਿੱਚ ਖਾਸ ਤੌਰ ਤੇ, ਔਰ ਉਸ ਵਕਤ ਕਾਂਗਰਸੀ ਸਰਕਾਰ ਸੀ ਕਾਂਗਰਸੀ ਸਰਕਾਰ ਸੀ ਤੇ ਵਿਰੋਧੀ ਧਿਰ ਦੇ ਵਿੱਚ ਆਮ ਆਦਮੀ ਪਾਰਟੀ ਸੀ। ਆਮ ਆਦਮੀ ਪਾਰਟੀ ਨੇ ਇਹ ਡਿਮਾਂਡ ਕੀਤੀ ਸੀ ਕਿ ਪਰਚਾ ਤਿੰਨ ਸੌ ਦੋ ਦਾ ਦਰਜ ਕੀਤਾ ਜਾਵੇ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਲੋਕਾਂ ਨੇ ਇਹ ਸਭ ਕੁਝ ਕਰਾਇਆ। ਉਸ ਤੋਂ ਬਾਅਦ ਉਹਨਾਂ ਨੇ ਸਰਕਾਰੀ ਨੌਕਰੀ ਦੀ ਵੀ ਮੰਗ ਕੀਤੀ, ਮੁਆਵਜ਼ੇ ਦੀ ਵੀ ਮੰਗ ਕੀਤੀ ਔਰ ਅੱਜ ਇੱਕ ਬਿਆਨ ਅਮਨ ਅਰੋੜਾ ਹੋਰਾਂ ਦਾ ਜ਼ਰੂਰ ਆਇਆ। ਅਮਨ ਅਰੋੜਾ ਇਹ ਬਿਆਨ ਉਹਨਾਂ ਪੀੜਤ ਪਰਿਵਾਰਾਂ ਦੇ ਵਿੱਚ ਬੈਠ ਕੇ ਦੇ ਰਹੇ ਨੇ। ਅਮਨ ਅਰੋੜਾ ਦਾ ਇਹ ਬਿਆਨ ਜਿਹੜਾ ਹੈਰਾਨ ਕਰਨ ਵਾਲਾ ਹੈ। ਉਹਨਾਂ ਨੇ ਕਿਹਾ ਕਿ ਦੇਖੋ, ਇਹ ਲੋਕ ਜਿਹੜੇ ਮਰੇ ਨੇ, ਇਹ ਸ਼ਰਾਬ ਦੇ ਠੇਕਿਆਂ ਤੋਂ ਸ਼ਰਾਬ ਖਰੀਦ ਕੇ ਨਹੀਂ ਮਰੇ। ਇਹ ਲੋਕ ਜ਼ਹਿਰੀਲੀ ਸ਼ਰਾਬ ਇਹਨਾਂ ਨੇ ਇਧਰੋਂ ਉਧਰੋਂ ਖਰੀਦ ਲਈ, ਜਿੱਥੋਂ ਵੀ ਖਰੀਦ ਲਈ, ਉਸ ਤੋਂ ਬਾਅਦ ਇਹ ਪੀ ਕੇ ਮਰੇ ਨੇ। ਇਸ ਕਰਕੇ ਸਰਕਾਰ ਦੋਸ਼ੀ ਨਹੀਂ ਹੈ। ਸਰਕਾਰ ਦੋਸ਼ੀ ਤਾਂ ਗਿਣੀ ਜਾਂਦੀ ਜੇਕਰ ਸਰਕਾਰੀ ਠੇਕਿਆਂ ਤੋਂ ਸ਼ਰਾਬ ਲੈ ਕੇ ਇਹ ਮਾਰੇ ਜਾਂਦੇ। ਕਿੰਨਾ ਵਾਜਬ ਇਹ ਬਿਆਨ ਹੈਗਾ ਕਿ ਤੁਹਾਡੇ ਇਲਾਕਿਆਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਕੋਈ ਵੇਚ ਰਿਹਾ ਤਾਂ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਨਹੀਂ ਹੈ, ਉਹਦੀ ਜ਼ਿੰਮੇਵਾਰੀ ਪੁਲਿਸ ਤੇ ਪ੍ਰਸ਼ਾਸਨ ਦੀ ਨਹੀਂ ਹੈ? ਇਹ ਸਭ ਤੋਂ ਵੱਡਾ ਸਵਾਲ ਹੈ। ਫਿਰ ਪਹਿਲਾਂ ਸੀਐਮ ਮਾਨ ਕੀ ਕਹਿੰਦੇ ਸੀਗੇ ਔਰ ਹੁਣ ਉਹਨਾਂ ਦੇ ਮੰਤਰੀ ਕੀ ਕਹਿ ਰਹੇ ਨੇ, ਇਹ ਦੋਨੋਂ ਚੀਜ਼ਾਂ ਸੁਣ ਲਓ।
इसकी जांच होनी चाहिए ना। और सर, पहले तो तीन सौ दो का पर्चा होना चाहिए, जो जो इसमें शामिल हैं, चाहे नेता है चाहे उसका पी ए है। ये मर्डर है, ये कत्ल है, ये मौत नहीं है। जहर बांटा गया है, ये ले लो जहर, और उस जहर बांटने के बाद उनकी मौत हुई है। सबसे पहले तो कत्ल के पर्चे होने चाहिए, फिर उनके रोजगार के प्रबंध करो, क्योंकि कमाऊ थे सभी, जो मोस्टली फैमिलीज के वो अकेले ही कमाऊ थे, वो चले गए। उनके बच्चों की पढ़ाई का जिम्मा सरकार ले। और कैप्टन साहब बाहर आके कुछ बोले तो सही। वो मैंने एक दो दो तीन गांव में पूछा कि सरकार से कोई आया आदमी, वो कहते सरकार की बात कर रहे हो, हमारे गांव का सरपंच नहीं आया हमारे संस्कार पे।
ਸਸਤੀ ਸ਼ਰਾਬ, ਜੇ ਤਾਂ ਦੇਖੋ ਗੱਲ ਨੂੰ ਸਮਝੋ ਇੱਕ ਮਿੰਟ, ਜੇ ਤਾਂ ਆਪਾਂ ਵੀਹ ਵੀਹ ਪੰਜਾਹ ਸੌ ਰੁਪਏ ਦਾ ਲਾਲਚ ਕਰਨਾ ਹੈ, ਤੁਸੀਂ ਭੈਣ ਜੀ ਕਹਿ ਰਹੇ ਹੋ ਕਿ ਸਰਕਾਰਾਂ ਨੇ ਮਰਵਾਤੇ ਬੰਦੇ, ਜੇ ਤਾਂ ਸਰਕਾਰੀ ਠੇਕੇ ਤੋਂ ਪੀ ਕੇ ਬੰਦਾ ਮਰਿਆ, ਗੱਲ ਨੂੰ ਸਮਝ ਲਓ, ਸਰਕਾਰੀ ਠੇਕੇ ਤੋਂ ਬੰਦੇ ਨੇ ਬੋਤਲ ਲਈ ਤੇ ਪੀ ਕੇ ਮਰ ਗਏ, ਫਿਰ ਤਾਂ ਸਰਕਾਰ ਜ਼ਿੰਮੇਵਾਰ ਹੈ।
ਪੱਖਾ ਚਲਾ ਦੇ ਰਾਜੇ। ਹਾਂਜੀ ਵੀਰੇ। ਹਾਂਜੀ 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 ਮਰ ਜ਼ਿੰਮੇਵਾਰ, ਹਾਂਜੀ ਹਾਂਜੀ
ਜੇ ਆਪਾਂ ਹੁਣ ਜਿਹੜੇ ਬੰਦੇ ਕੋਲ ਬੰਦਾ ਲੈ ਕੇ ਆਉਂਦਾ ਜਾਂ ਜਾ ਕੇ ਪੀਂਦਾ, ਉਹ ਕੋਈ ਠੇਕੇਦਾਰ ਨਹੀਂ, ਉਸ ਕੋਈ ਸਰਕਾਰ ਦਾ ਕਰਿੰਦਾ ਨਹੀਂ, ਸਰਕਾਰ ਦਾ ਮੁਲਾਜ਼ਮ ਨਹੀਂ।
ਹਾਂਜੀ। ਨਹੀਂ। ਹਾਂਜੀ। ਠੀਕ ਹੈ ਜੀ।
ਜੇ ਆਪਾਂ ਹੁਣ ਇਹ ਜਿਹੜਾ ਤੁਸੀਂ ਕਹਿੰਦੇ।
ਸੋ ਇਹ ਤੁਸੀਂ ਸੁਣ ਲਿਆ ਜੋ ਅਮਨ ਅਰੋੜਾ ਸਾਹਿਬ ਨੇ ਕਿਹਾ ਕਿ ਜੇ ਤਾਂ ਸਰਕਾਰੀ ਠੇਕੇ ਤੋਂ ਵਿੱਚੋਂ ਲੈ ਕੇ ਪੀ ਕੇ ਮਰ ਗਿਆ ਫਿਰ ਤਾਂ ਸਰਕਾਰ ਜ਼ਿੰਮੇਵਾਰ ਹੈ, ਪਰ ਹੁਣ ਇਹ ਜਿਹੜੀ ਸ਼ਰਾਬ ਲੈ ਕੇ ਆਏ, ਜਿੱਥੋਂ ਪੀ ਕੇ ਆਏ, ਉਹਦੇ ਲਈ ਸਰਕਾਰ ਜ਼ਿੰਮੇਵਾਰ ਨਹੀਂ ਹੈ। ਇਹ ਕਿੰਨਾ ਕੁ ਜ਼ਿੰਮੇਵਾਰੀ ਵਾਲਾ ਬਿਆਨ ਹੈ, ਇਹ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ। ਤੋਂ ਤੁਹਾਨੂੰ ਉਸ ਤੋਂ ਪਹਿਲਾਂ ਭਗਵੰਤ ਮਾਨ ਹੋਰਾਂ ਦਾ ਉਹ ਬਿਆਨ ਵੀ ਦਿਖਾਇਆ ਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਪੀੜਤਾਂ ਨਾਲ ਗੱਲਬਾਤ ਕੀਤੀ ਕਿ ਕੋਈ ਮੰਤਰੀ ਸੰਤਰੀ ਕੋਈ ਆਇਆ, ਉਹ ਕਹਿੰਦੇ ਸਰਪੰਚ ਨਹੀਂ ਆਇਆ। ਇਹੀ ਹਾਲਾਤ ਅੱਜ ਵੀ ਨੇ, ਮੰਤਰੀ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਦਾ ਇੱਕ ਟਵੀਟ ਤੱਕ ਨਹੀਂ ਆਇਆ ਇਸ ਪੂਰੇ ਮੁੱਦੇ ਤੇ। ਔਰ ਸਭ ਤੋਂ ਵੱਡਾ ਸਵਾਲ ਇਹ ਹੈ, ਜਿਹੜੀ ਗੱਲ ਇਹ ਕਹਿ ਰਹੇ ਨੇ ਕਿ ਜਿਹੜੇ ਵੀ ਲੋਕ ਸ਼ਰਾਬ, ਨਕਲੀ ਸ਼ਰਾਬ ਬਣਾਉਂਦੇ ਨੇ ਜਾਂ ਜਾਲੀ ਸ਼ਰਾਬ ਬਣਾਉਂਦੇ ਨੇ, ਉਸ ਦੀ ਜ਼ਿੰਮੇਵਾਰੀ ਉਹਨਾਂ ਲੋਕਾਂ ਦੀ ਹੈ ਜਿਹੜੇ ਉਹਨਾਂ ਤੋਂ ਲੈ ਕੇ ਪੀਂਦੇ ਨੇ, ਉਹਦੀ ਜ਼ਿੰਮੇਵਾਰੀ ਸਰਕਾਰ ਦੀ ਨਹੀਂ ਹੈ। ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ। ਗੁਰਦਰਸ਼ਨ ਮੇਰੇ ਨਾਲ ਸਿੱਧਾ ਸੰਗਰੂਰ ਤੋਂ ਜੁੜੇ ਹੋਏ ਨੇ, ਤਮਾਮ ਜਾਣਕਾਰੀਆਂ ਲਗਾਤਾਰ ਦਿੰਦੇ ਨੇ। ਮਾਨਕ ਗੋਇਲ ਸਾਹਿਬ ਵੀ ਜੁੜੇ ਹੋਏ ਨੇ, ਆਰਟੀਆਈ ਕਾਰਕੁਨ ਨੇ, ਔਰ ਇਸ ਮੁੱਦੇ ਨੂੰ ਉਹਨਾਂ ਨੇ ਜ਼ੋਰਾਂ ਸ਼ੋਰਾਂ ਨਾਲ ਚੁੱਕਿਆ ਕਿ ਇਹ ਇੰਨਾ ਗੈਰ ਜ਼ਿੰਮੇਵਾਰਾਨਾ ਰਵੱਈਆ ਸਰਕਾਰ ਦਾ ਕਿਵੇਂ ਹੋ ਸਕਦਾ ਕਿ ਇੱਕੀ ਲੋਕ ਮਰ ਗਏ ਹੋਣ ਤੇ ਤੁਸੀਂ ਉਹਨਾਂ ਦਾ ਹਾਲ ਚਾਲ ਤੱਕ ਪੁੱਛਣ ਨਾ ਆਏ ਹੋ। ਔਰ ਹੁਣ ਜਿਹੜਾ ਇਹ ਬਿਆਨ ਆਇਆ ਇਹ ਹੋਰ ਵੀ ਸ਼ਰਮਿੰਦਾ ਕਰਨ ਵਾਲਾ ਹੈ ਕਿ ਜੇ ਤਾਂ ਸਰਕਾਰੀ ਠੇਕਿਆਂ ਚੋਂ ਸ਼ਰਾਬ ਲੈ ਕੇ ਪੀ ਕੇ ਮਰ ਕੇ ਫਿਰ ਜ਼ਿੰਮੇਵਾਰ ਹੈ ਸਰਕਾਰ, ਅਦਰਵਾਈਜ਼ ਸਰਕਾਰ ਜ਼ਿੰਮੇਵਾਰ ਨਹੀਂ ਹੈ। ਗੁਰਦਰਸ਼ਨ, ਹੁਣ ਤੱਕ ਦੇ ਤਾਜ਼ਾ ਹਾਲਾਤ ਕੀ ਨੇ ਇਹ ਤੁਹਾਡੇ ਤੋਂ ਸਮਝਣਾ ਚਾਹੁੰਦੇ ਆ। ਔਰ ਕੋਈ ਮੰਤਰੀ ਸੰਤਰੀ ਪਹੁੰਚਿਆ? ਬੜੇ ਲੋਕਾਂ ਦਾ ਇਹ ਗੁੱਸਾ ਹੈਗਾ ਕਿ ਜੋ ਹੋਣਾ ਸੀ ਹੋ ਗਿਆ, ਘੱਟੋ ਘੱਟ ਇਸ ਦੁੱਖ ਦੇ ਵਕਤ ਦੁੱਖ ਵੰਡਾਉਣ ਤਾਂ ਆਉਂਦਾ ਕੋਈ।
ਹਰਪ੍ਰੀਤ ਜੀ, ਗੱਲ ਕੀਤੀ ਜਾਵੇ ਮੰਤਰੀ ਸੰਤਰੀ ਦੀ, ਮੈਂ ਕਹਿ ਸਕਦਾ ਵੀ ਇਸ ਨਾਂ ਦੀ ਕੋਈ ਚੀਜ਼ ਇੱਥੇ ਸਾਨੂੰ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਅਸੀਂ ਚਾਰ ਦਿਨਾਂ ਤੋਂ ਪੀਟੀਸੀ ਦੇ ਜ਼ਰੀਏ ਬੋਲ ਰਹੇ ਹਾਂ, ਮਤਲਬ ਕਿ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾ ਰਹੇ ਹਾਂ ਕਿ ਉਹਨਾਂ ਦਾ ਕਹਿਣਾ ਸੀ ਕਿ ਮੁਆਵਜ਼ਾ ਤਾਂ ਦੂਰ ਦੀ ਗੱਲ ਆ, ਸਾਡੇ ਨਾਲ ਕੋਈ ਹਮਦਰਦੀ ਜਤਾਉਣ ਨਹੀਂ ਆਇਆ। ਪਰ ਇੱਥੇ ਦੀਆਂ ਜਿਹੜੀਆਂ ਤਸਵੀਰਾਂ ਨੇ ਬੜੀਆਂ ਮਨ ਨੂੰ ਦਿਲ ਨੂੰ ਝੰਜੋੜਨ ਵਾਲੀਆਂ ਨੇ, ਕਿਉਂਕਿ ਜਿਹੜੇ ਜਿਹੜੀਆਂ ਵਿਧਵਾ ਹੋਈਆਂ ਨੇ ਉਹਨਾਂ ਦੇ ਜਿਹੜੇ ਕੀਰਨੇ ਨੇ ਜਾਂ ਉਹਨਾਂ ਦੀਆਂ ਮਾਵਾਂ ਨੇ, ਉਹ ਇੱਕ ਦਿਲ ਨੂੰ ਖਿੱਚ ਪਾਉਂਦੀਆਂ ਨੇ ਕਿ ਉਹਨਾਂ ਦਾ ਜਿਹੜਾ ਹੁਣ ਆਉਣ ਵਾਲਾ ਭਵਿੱਖ ਆ ਉਹ ਕੀ ਹੋਵੇਗਾ। ਪਰ ਹਾਲਾਤ ਹਾਲਾਤ ਨੇ ਜਿਹੜੇ ਬੜੇ, ਕਿਉਂਕਿ ਚਾਰ ਦਿਨ ਹੋ ਗਏ, ਜੇਕਰ ਐਲਾਨ ਕਰਨਾ ਸੀ ਮੁਆਵਜ਼ੇ ਦਾ ਤਾਂ ਚਾਰ ਦਿਨ ਪਹਿਲਾਂ ਹੀ ਕੀਤਾ ਜਾ ਸਕਦਾ ਸੀ। ਕਿਉਂ ਇਹਨਾਂ ਲੋਕਾਂ ਨੂੰ ਚਾਰ ਦਿਨ ਮੋਚਰੀਆਂ ਦੇ ਵਿੱਚ ਰੱਖਿਆ ਗਿਆ? ਚਾਰ ਦਿਨ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਚੁੱਲ੍ਹਿਆਂ ਦੀ ਅੱਗ ਬੰਦ ਰੱਖੀ ਗਈ। ਕਿਉਂ ਇਹਨਾਂ ਲੋਕਾਂ ਨੂੰ ਤਰਸਾਇਆ ਗਿਆ? ਕਿਉਂਕਿ ਇੱਕ ਪਾਸੇ ਜਿਹੜਾ ਬਿਆਨ ਆਇਆ ਅਮਨ ਅਰੋੜਾ ਜੀ ਦਾ ਕਿ ਜੇ ਅਸੀਂ ਜੇਕਰ ਸਰਕਾਰੀ ਠੇਕੇ ਤੋਂ ਸ਼ਰਾਬ ਲਈ ਹੁੰਦੀ ਤਾਂ ਅਸੀਂ ਜ਼ਿੰਮੇਵਾਰ ਸੀ, ਇਹ ਕੋਈ ਜ਼ਿੰਮੇਵਾਰੀ ਵਾਲਾ ਬਿਆਨ ਨਹੀਂ ਹੈ।
ਹਾਂ ਹੂੰ
ਇਹ ਮਤਲਬ ਕਿ ਹਰ ਇੱਕ ਨੂੰ ਪਤਾ, ਜੇਕਰ ਪਿੰਡ ਦਾ ਸਰਪੰਚ ਆਪਦੇ ਪਿੰਡ ਦੇ ਵਿੱਚ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ ਤਾਂ ਤਾਂ ਉਹਨੂੰ ਕੋਈ ਹੱਕ ਨਹੀਂ ਹੈਗਾ ਕਿ ਉਹ ਪਿੰਡ ਦਾ ਸਰਪੰਚ ਬਣ ਸਕੇ।
ਹੂੰ
ਪਰ ਇਹ ਪੰਜਾਬ ਦੀ ਕੈਬਨਿਟ ਦੇ ਵਿੱਚ ਹੋ ਕੇ ਇਦਾਂ ਦੀ ਬਿਆਨਬਾਜ਼ੀ ਕਰਨੀ ਇਹ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਇਹਨਾਂ ਲੋਕਾਂ ਦੇ ਦਿਲਾਂ ਤੇ ਇੱਕ ਕਹਿ ਸਕਦੇ ਹਾਂ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਗੱਲ ਹੈ ਜਿਹੜੀ ਅੱਜ ਹੋਈ ਹੈ।
ਜੀ
ਅਸੀਂ ਇੱਕ ਇੱਥੇ ਜਿਹੜੇ ਲੋਕਲ ਨੁਮਾਇੰਦੇ ਨੇ, ਐਮਐਲਏ ਨੇ ਚੁਣੇ ਹੋਏ, ਉਹ ਤਾਂ ਇੱਥੇ ਪਹੁੰਚੇ ਨਹੀਂ, ਪਰ ਲੁਧਿਆਣੇ ਤੋਂ ਹਾਕਮ ਬਖਤੜੀ ਵਾਲਾ ਵਰਗੇ ਵੀ ਇੱਥੇ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਕਮ ਜੀ, ਤੁਸੀਂ ਟਾਈਮ ਕੱਢ ਕੇ ਆਏ ਹੋ, ਮਰ ਕਿੱਦਾਂ ਦਾ ਲੱਗ ਰਿਹਾ? ਕਿਉਂਕਿ ਸੱਤ ਸਿਵੇ ਇੱਕ ਪਿੰਡ ਦੇ ਵਿੱਚ ਜਿਹੜੇ ਬਲੇ ਆ ਤੇ ਇੱਕੀ ਸਿਵੇ ਪੂਰੇ ਜ਼ਿਲ੍ਹੇ ਦੇ ਵਿੱਚ ਬਲਨੇ।
ਏਦੂ ਮਾੜੇ ਹੋਰ ਹੋਣੇ ਹਾਕਮਾਂ ਕੀ ਭਾਗ ਨੇ, ਤੇ ਘਰ ਨੂੰ ਹੀ ਅੱਗ ਲਾਤੀ ਘਰ ਦੇ ਚਿਰਾਗ ਨੇ। ਅੱਖਾਂ ਨਾਲ ਸੜਦਾ ਗੁਲਾਬ ਦੇਖੀ ਜਾਂਦੇ ਆ ਤੇ ਅੱਖਾਂ ਮੂਹਰੇ ਮਰਦਾ ਪੰਜਾਬ ਦੇਖੀ ਜਾਂਦੇ ਆ। ਨਾ ਅਹਿਲ ਸਰਕਾਰ ਚੁਣੀ ਦਾ ਪੰਜਾਬ ਰਿਜ਼ਲਟ ਭੁਗਤ ਰਿਹਾ ਅੱਜ ਗੁੱਜਰਾਂ ਪਿੰਡ ਦੇ ਵਿੱਚ। ਸੱਤ ਸਿਵੇ ਇਸ ਪਿੰਡ ਦੇ ਵਿੱਚ ਔਰ ਤਕਰੀਬਨ ਵੀਹ ਤੋਂ ਵੱਧ ਮੌਤਾਂ ਦਾ ਸੇਕ, ਸਿਵਿਆਂ ਦਾ ਸੇਕ ਸਰਕਾਰ ਦੇ ਕੰਨਾਂ ਤੱਕ ਨਹੀਂ ਜਾ ਰਿਹਾ। ਜਿਹੜੀ ਸਰਕਾਰ ਇਹ ਗੱਲ ਕਹਿ ਕੇ ਚਿੱਟੇ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਹੋਂਦ ਚ ਆਈ ਹੈ, ਅੱਜ ਉਸੇ ਸਰਕਾਰ ਵੱਲੋਂ ਵੇਚਿਆ ਜਾ ਰਿਹਾ ਨਸ਼ਾ, ਜ਼ਹਿਰ ਰੂਪੀ ਸ਼ਰਾਬ, ਲੋਕਾਂ ਦੇ ਬੱਚੇ, ਲੋਕਾਂ ਦੇ ਪੁੱਤ, ਗਰੀਬਾਂ ਦੇ ਪੁੱਤ, ਦੇਖੋ ਆ ਧੀਆਂ ਭੈਣਾਂ ਮਾਵਾਂ ਨੂੰ, ਇਹ ਇਹਨਾਂ ਦਾ ਬਣੂਗਾ ਕੀ ਆਉਣ ਵਾਲੇ ਸਮੇਂ ਦੇ ਵਿੱਚ?
ਤੁਸੀਂ ਇਹਨਾਂ ਦੇ ਕੀਰਨੇ ਸੁਣ ਰਹੇ ਹੋ ਕਿ ਇੱਕ ਦਿਲ ਦੇ ਵਿੱਚ, ਕਾਲਜ ਦੇ ਵਿੱਚ ਖਿੱਚ ਪੈਂਦੀ ਹੈ।
ਦੇਖੋ ਜੀ, ਕਾਲਜਾ ਮੂੰਹ ਨੂੰ ਆਉਂਦਾ ਸਿੱਧੂ ਸਾਹਿਬ, ਕਾਲਜਾ ਮੂੰਹ ਨੂੰ ਆਉਂਦਾ ਲੋਕਾਂ ਦੇ ਪੁੱਤ ਮਰਦੇ ਦੇਖ ਕੇ। ਤੇ ਇਹ ਜਿਹੜੇ ਲੋਕ ਨੇ, ਜਿਹੜੇ ਆਮ ਆਦਮੀ ਦੀ ਕਹਿ ਕੇ ਸਰਕਾਰ ਬਣਾਈ ਸੀ, ਆਮ ਆਦਮੀ ਦੀ ਸਰਕਾਰ ਬਣਦੀ ਸੀ, ਅੱਜ ਉਹਨਾਂ ਨੂੰ ਕੋਈ ਨਜ਼ਰ ਨਹੀਂ ਆ ਰਿਹਾ, ਕਿਸੇ ਦਾ ਦੁੱਖ ਦਰਦ ਕੋਈ ਨਜ਼ਰ ਨਹੀਂ ਨਜ਼ਰ ਨਹੀਂ ਆ ਰਿਹਾ, ਕੋਈ ਨੁਮਾਇੰਦਾ ਉਹਨਾਂ ਦਾ। ਬੇਸ਼ਰਮੀ ਦੀ ਹੱਦ ਹੈ ਸਰਕਾਰ ਦੀ। ਇਸ ਤੋਂ ਵੱਧ ਹੁਣ ਕੀ ਕਹੀਏ?
ਜਿਹੜਾ ਬਿਆਨ ਦਿੰਦੇ ਨੇ ਕੈਬਨਿਟ ਮੰਤਰੀ ਅਮਨ ਅਰੋੜਾ, ਬਿਆਨ ਦਿੰਦੇ ਨੇ ਕਿ ਸਰਕਾਰੀ ਠੇਕੇ ਤੋਂ ਸ਼ਰਾਬ ਲਈ ਤਾਂ ਸਰਕਾਰ
ਵਿੱਚ ਨਜਾਇਜ਼ ਸ਼ਰਾਬ ਵਿਕਦੀ, ਉਹ ਤੋਂ ਜ਼ਿੰਮੇਵਾਰ ਕੌਣ ਹੈ?
ਪ੍ਰਸ਼ਾਸਨ ਹੈ, ਸਰਕਾਰ ਹੈ, ਜ਼ਿੰਮੇਵਾਰ ਕੌਣ ਹੁੰਦਾ? ਘਰ ਦਾ ਕੰਮ ਮੁਖੀ ਘਰ ਦੇ ਵਿੱਚ ਕੋਈ ਗਲਤੀ ਕਰੇ ਕੌਣ ਉਹਦਾ ਜ਼ਿੰਮੇਵਾਰ ਹੁੰਦਾ ਹੈ? ਘਰ ਦਾ ਮੁਖੀ।
ਹੂੰ
ਸਰਕਾਰ ਕਾਹਦੇ ਵਾਸਤੇ ਬਣੀ ਹੈ? ਸਰਕਾਰ ਦੀ ਕੀ ਡਿਊਟੀ ਹੈ ਫਿਰ ਇਹ?
ਹੂੰ
ਜੇ ਸਰਕਾਰ ਨੂੰ ਇੰਨਾ ਨਹੀਂ ਪਤਾ ਲੱਗਦਾ, ਸਰਕਾਰ ਦਾ ਇੰਨਾ ਪ੍ਰਸ਼ਾਸਨ ਤੇ ਕੰਟਰੋਲ ਨਹੀਂ, ਇਹਦਾ ਮਤਲਬ ਹੈ ਕੋਈ ਪ੍ਰਸ਼ਾਸਨ ਦੇ ਉੱਤੇ ਕਿਸੇ ਸਿਵਲ ਜਾਂ ਕਿਸੇ ਵੀ ਅਫਸਰ ਦੇ ਉੱਤੇ ਇਹਨਾਂ ਦਾ ਕੰਟਰੋਲ ਨਹੀਂ, ਜਾਂ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਪੰਜਾਬ 'ਚ ਹੋ ਕੀ ਰਿਹਾ।
ਹੂੰ
ਪਹਿਲਾਂ ਜਿਹੜੀਆਂ ਘਟਨਾਵਾਂ ਵਾਪਰੀਆਂ ਤੀਆਂ, ਤਿੰਨ ਸੌ ਦੋ ਦੇ ਪਰਚੇ ਦੀਆਂ ਗੱਲਾਂ ਹੋਈਆਂ ਨੇ ਕਿ ਪਰਚਾ ਹੋਣਾ ਚਾਹੀਦਾ ਇਹਨਾਂ ਦੇ ਉੱਤੇ, ਪਰ ਹੁਣ ਜਿਹੜੇ ਆ ਇੱਕੀ ਮੌਤਾਂ ਹੋਈਆਂ ਨੇ, ਹੁਣ ਕੀ ਸਮਝਦੇ ਹੋ ਤੁਸੀਂ?
ਨਹੀਂ, ਪਰਚਾ ਕਿਉਂ ਨਾ ਹੋਵੇ? ਮੈਂ ਕਹਿੰਦਾ ਸਾਰੇ ਇਨਵੋਲਵ ਨੇ ਇਹਦੇ ਵਿੱਚ, ਔਰ ਖਾਸ ਕਰਕੇ ਐਕਸਾਈਜ਼ ਮਿਨਿਸਟਰ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਜਿਹਦੀ ਇਹ ਡਿਊਟੀ ਹੈ।
ਹੂੰ ਹੂੰ।
ਔਰ ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇਹ ਕਾਂਡ ਸਿਰਫ ਵੋਟਾਂ ਦੇ ਨੇੜੇ ਆ।
ਬਿਲਕੁਲ ਠੀਕ ਹੈ। ਚਲੋ ਮੈਂ ਗੁਰਦਰਸ਼ਨ ਵਾਪਸ ਤੁਹਾਡੇ ਕੋਲ ਆਣਾ, ਤੁਹਾਡੇ ਨਾਲ ਥੋੜਾ ਜਿਹਾ ਲਿੰਕ ਵੀ ਥੋੜਾ ਡਿਸਟਰਬ ਹੋ ਗਿਆ, ਮੈਂ ਦੁਬਾਰਾ ਤੁਹਾਡੇ ਕੋਲ ਆਣਾ। ਮਾਣਕ ਗੋਇਲ ਸਾਹਿਬ ਕੋਲ ਚੱਲਦੇ ਹਾਂ। ਗੋਇਲ ਸਾਹਿਬ, ਚਲੋ ਚੁੱਪੀ ਟੁੱਟੀ ਤਾਂ ਹੈ, ਮੰਤਰੀ ਸਾਹਿਬ ਇੱਕ ਬੋਲੇ ਨੇ ਔਰ ਉਹਨਾਂ ਨੇ ਇਹ ਕਿਹਾ ਕਿ ਜੇਕਰ ਸਰਕਾਰੀ ਠੇਕੇ ਤੋਂ ਪੀ ਕੇ ਕੋਈ ਮਰਦਾ ਤਾਂ ਸਰਕਾਰ ਜ਼ਿੰਮੇਵਾਰ ਹੈ, ਜੇ ਇਦਾਂ ਤੁਸੀਂ ਕਿਸੇ ਤੋਂ ਵੀ ਸੌ ਰੁਪਏ ਦੇ ਲਾਲਚ ਕਰਕੇ ਤੁਸੀਂ ਦਾਰੂ ਲੈਂਦੇ ਹੋ, ਜੇ ਪੀ ਕੇ ਮਾਰੇ ਜਾਂਦੇ ਹੋ, ਤਾਂ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਥੋੜੀ ਹੈ।
ਹਰਪ੍ਰੀਤ ਜੀ, ਸਭ ਤੋਂ ਵੱਡੀ ਗੱਲ ਹੈ ਜਿਹੜੇ ਇਹ ਇੱਕੀ ਮੌਤਾਂ ਹੋਈਆਂ ਨੇ, ਇਹ ਮਜ਼ਦੂਰ ਨੇ।
ਹੂੰ ਹੂੰ
ਹੁਣ ਤੁਸੀਂ ਦੇਖੋ ਕਿ ਮਜ਼ਦੂਰ ਜੇ ਕਿਤੋਂ ਲੈ ਕੇ ਸ਼ਰਾਬ ਪੀ ਰਿਹਾ, ਜ਼ਿੰਮੇਵਾਰੀ ਸਰਕਾਰ ਦੀ ਕਿਵੇਂ ਨਹੀਂ? ਕੱਲ ਨੂੰ ਇਹਨਾਂ ਨੇ ਕਹਿ ਦੇਣਾ ਕਿ ਚਿੱਟੇ ਨਾਲ ਕੋਈ ਮਰਿਆ ਤੇ ਸਾਡੀ ਜ਼ਿੰਮੇਵਾਰੀ ਨਹੀਂ, ਕੰਟਰੋਲ ਕਿਹਨੇ ਕਰਨਾ?
ਹੂੰ ਹੂੰ
ਤੁਸੀਂ ਕਹਿ ਰਹੇ ਹੋ ਸਮਗਲਿੰਗ ਵਾਲੀ ਸ਼ਰਾਬ ਹੈ ਇਹ, ਉਹ ਬਾਹਰਲੀ ਸਟੇਟ ਚੋਂ ਕਿਤੋਂ ਲੈ ਕੇ ਆਇਆ ਸਮਗਲਰ, ਤੇ ਉਹ ਤੁਹਾਡੀ ਜ਼ਿੰਮੇਵਾਰੀ ਨਹੀਂ।
ਹੂੰ ਹੂੰ
ਤੁਹਾਡਾ ਪੁਲਿਸ ਹੈ, ਤੁਹਾਡਾ ਅਮਲਾ ਹੈ, ਤੁਹਾਡਾ ਐਕਸਾਈਜ਼ ਡਿਪਾਰਟਮੈਂਟ ਹੈ, ਕੀ ਕਰਦੇ ਆ?
ਹੂੰ
ਇਹ ਮਤਲਬ ਅਮਨ ਅਰੋੜਾ ਦਾ ਜਿਹੜਾ ਬਿਆਨ ਹੈ ਬਹੁਤ ਸ਼ਰਮਨਾਕ ਹੈ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਇੱਕੀ ਮਜ਼ਦੂਰ ਮਰਿਆ ਤੇ ਤਾਂ ਤੁਸੀਂ ਉਹਨਾਂ ਦੀ ਮੌਤ ਤੇ ਇਹੋ ਜਿਹਾ ਬਿਆਨ ਦਿੰਦੇ ਪਏ ਹੋ।
ਹੂੰ
ਤੁਸੀਂ ਜਾ ਕੇ ਦੇਖੋ ਗੁਜਰਾਂ ਦੇ ਵਿੱਚ, ਤੁਸੀਂ ਜਾ ਕੇ ਦੇਖੋ ਟਿੱਬੀ ਦੇ ਵਿੱਚ ਕਿਵੇਂ ਕੀਰਨੇ ਪੈਂਦੇ ਨੇ, ਤੇ ਇਹਨਾਂ ਨੂੰ ਇਹੋ ਜਿਹੇ ਬਿਆਨ ਦੇਈ ਕਿਵੇਂ ਜਾਂਦੇ ਆ?
ਹੂੰ ਹੂੰ
ਹਰਪ੍ਰੀਤ ਜੀ, ਮੈਂ ਪਹਿਲੇ ਦਿਨ ਹੀ ਈਸੀ ਪਹਿਲੇ ਦਿਨ ਹੀ ਇਲੈਕਸ਼ਨ ਕਮਿਸ਼ਨ ਨੂੰ ਇਹ ਲਿਖਿਆ ਸੀ ਕਿ ਇਹ ਇਹਦੀ ਜਾਂਚ ਹੋਵੇ ਪ੍ਰੋਪਰ, ਤੇ ਇਹ ਪੁੱਛਿਆ ਜਾਵੇ ਇਹਨਾਂ ਤੋਂ ਕਿ ਕਿਤੇ ਇਹ ਇਹਦੀ ਜਾਂਚ ਹੋਵੇ, ਕਿਤੇ ਇਹ ਵੋਟਾਂ ਵਾਲੀ ਸ਼ਰਾਬ ਤਾਂ ਨਹੀਂ, ਕਿਉਂਕਿ ਵੋਟਾਂ ਵੇਲੇ ਅਕਸਰ ਇਹੋ ਜਿਹੀਆਂ ਘਟਨਾਵਾਂ ਆਪਾਂ ਹੁਣ ਦੀ ਹੁੰਦੀਆਂ ਸੁਣੀਆਂ ਸੀ ਪਹਿਲਾਂ ਯੂਪੀ ਬਿਹਾਰ ਦੇ ਵਿੱਚ, ਤੇ ਹੁਣ ਪੰਜਾਬ ਦੇ ਵਿੱਚ ਵੀ ਹੋਈ ਦੀਆਂ।
ਜੀ ਹੂੰ ਹੂੰ ਜੀ ਜੀ ਹੂੰ
ਤੇ ਉਸ ਤੋਂ ਬਾਅਦ ਜਿਹੜਾ ਸਿਸਟਮ ਇਹ ਸਾਰਾ ਹੋਇਆ, ਚੌਥਾ ਦਿਨ ਅੱਜ ਇੱਕੀ ਬੰਦੇ ਮਰ ਗਏ, ਤੇ ਭਗਵੰਤ ਮਾਨ ਜੀ ਜਿਹੜਾ ਛੋਟਾ ਜਿਹਾ ਕੋਈ ਆਪੋਜੀਸ਼ਨ ਬਿਆਨ ਦੇ ਦੇ ਮਿਹਣੋ ਮਿਹਣੀ ਹੋਣ ਲੱਗ ਜਾਂਦੇ ਆ।
ਹੂੰ
ਉਹਨਾਂ ਦਾ ਇੱਕੀ ਮੌਤਾਂ ਤੇ ਨਾ ਕੋਈ ਟਵੀਟ ਆਇਆ, ਉਹਨਾਂ ਦਾ ਟਵਿੱਟਰ ਵੀ ਹੁਣ ਖਰਾਬ ਹੋ ਗਿਆ, ਨਾ ਉਹਨਾਂ ਦਾ ਕੋਈ ਬਿਆਨ ਆਇਆ, ਨਾ ਐਕਸਾਈਜ਼ ਮਿਨਿਸਟਰ ਜਿਹੜੇ ਹਰਪਾਲ ਚੀਮਾ ਜੀ ਨੇ, ਜਿਨ੍ਹਾਂ ਦੇ ਹਲਕੇ ਦਿੜਬੇ ਦੇ ਵਿੱਚ ਪੈਂਦਾ ਹੈਗਾ ਇਹ ਗੁਜਰਾਂ, ਨਾ ਉਹਨਾਂ ਦਾ ਕੋਈ ਬਿਆਨ ਆਇਆ।
ਹੂੰ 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 ਹੂੰ
ਇਹਨਾਂ ਨੂੰ ਹੋ ਕੀ ਜਾਂਦਾ? ਮਤਲਬ ਜੇ ਲੋਕ ਮਰਦੇ ਪਏ ਆ, ਤੁਸੀਂ ਸਿਰਫ ਇੱਕ ਇਲੈਕਸ਼ਨ ਤੁਹਾਡੇ ਸਿਰ ਤੇ ਹੈ, ਉਹਦੇ ਕਰਕੇ ਸਿਰਫ ਬੋਲਣੋਂ ਹੀ ਹਟ ਗਏ ਤੁਸੀਂ, ਤੁਸੀਂ ਉਹਨਾਂ ਕੋਲੇ ਪਹੁੰਚਣੋਂ ਹੀ ਹਟ ਗਏ।
ਜੀ ਹੂੰ
ਤੇ ਤੁਹਾਡਾ ਇੱਕ ਮੰਤਰੀ ਹੁਣ ਜਿਹੜਾ ਘੰਟਾ ਪਹਿਲਾਂ, ਦੋ ਘੰਟੇ ਪਹਿਲਾਂ ਪਹੁੰਚਿਆ, ਉਹ ਕਹਿ ਰਿਹਾ ਕਿ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈਗੀ।
ਹੂੰ
ਸਰਕਾਰ ਦੀ ਜ਼ਿੰਮੇਵਾਰੀ ਤੇ ਤਾਂ ਹੁੰਦੀ ਜੇ ਇਹਨਾਂ ਨੇ ਕਿਤੇ ਠੇਕੇ ਤੋਂ ਲਈ ਹੁੰਦੀ ਦਾਰੂ। ਤੁਸੀਂ ਕਰਨ ਕੀ ਆਏ ਹੋ ਇੱਥੇ? ਬਦਲਾਅ ਹੈ? ਤੁਸੀਂ ਤਾਂ ਨਸ਼ਾ ਬੰਦ ਕਰਨਾ ਸੀ। ਇਹ ਤਾਂ ਸ਼ਰਾਬ ਹੈ, ਇਲੀਗਲ ਸ਼ਰਾਬ ਤੇ ਪੰਜਾਬ ਦੇ ਵਿੱਚ ਕਦੋਂ ਦੀ ਵਿਕਦੀ ਹੈ, ਤੁਸੀਂ ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਇਹਦੀ।
ਹੂੰ ਹੂੰ
ਮਤਲਬ ਬੜੀ ਹੈਰਾਨੀ ਹੁੰਦੀ ਹੈ ਇਹੋ ਜਿਹੇ ਇਹੋ ਜਿਹੇ ਬਿਆਨਾਂ ਤੇ।
ਹੂੰ
ਉੱਪਰੋਂ ਜਿਹੜਾ ਸਿਸਟਮ ਇਹਨਾਂ ਦਾ ਚੱਲਦਾ ਪਿਆ, ਉੱਪਰੋਂ ਤੁਸੀਂ ਦੇਖੋ ਕਿਸ ਹੱਦ ਤੱਕ ਚਾਰ ਦਿਨ ਦੇ ਵਿੱਚ ਕਿੰਨਾ, ਮਤਲਬ ਥੋੜੇ ਜਿਹੇ ਮੀਡੀਆ ਨੂੰ ਛੱਡ ਕੇ ਕਿੰਨਾ ਮੀਡੀਆ ਤੇ ਚੁੱਪ ਰਿਹਾ, ਜਿਹੜਾ ਕਿ ਸਾਰਾ ਇਹ ਸਰਕਾਰ ਨੇ ਕੰਟਰੋਲ ਕੀਤਾ।
ਹੂੰ ਹੂੰ ਬਿਲਕੁਲ,
ਮੈਂ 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 ਇਹਨਾਂ ਨੂੰ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਸੀਂ ਤਿੰਨ ਸੌ ਦੋ ਕਿਉਂ ਨਹੀਂ ਮੰਗਦੇ?
ਹੂੰ ਹਾਂ, ਉਦੋਂ ਕਹਿੰਦੇ ਸੀਗੇ।
ਕਰੋ ਤਿੰਨ ਸੌ। ਹਾਂ, ਉਦੋਂ ਕਿਉਂ ਕਹਿੰਦੇ ਸੀ ਕਿ ਤਿੰਨ ਸੌ ਦੋ ਦਾ ਪਰਚਾ ਹੋਵੇ?
ਹੂੰ
ਹੁਣ ਕਰਾਓ ਮੈਂ ਮੰਤਰੀ ਦੇ ਪਰਚਾ ਤਿੰਨ ਸੌ ਦੋ ਦਾ।
ਹੂੰ ਹੂੰ ਹੂੰ
ਕੀ ਪਤਾ ਕਿਹੜੇ ਪੋਲੀਟੀਸ਼ੀਅਨ ਦੀ ਉੱਥੇ ਦਾਰੂ ਚੱਲੀ ਜਾਂਦੀ ਹੈ, ਕਿਹੜੇ ਪੋਲੀਟੀਸ਼ੀਅਨ ਨੇ ਇਹ ਕਰਤੂਤ ਹੈ, ਕੌਣ ਸਮਗਲਿੰਗ ਕਰਦਾ, ਕਿਹੜਾ ਬੰਦਾ ਉਹਦਾ ਪੋਲੀਟੀਸ਼ੀਅਨ ਦਾ ਪੀਏ ਕਰਦਾ, ਤੁਸੀਂ ਪੁੱਛੋ।
ਹੂੰ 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 ਹੂੰ
ਹੁਣ ਹੁਣ ਤੁਸੀਂ ਚੁੱਪ ਹੋ।
ਹੂੰ ਗੋਇਲ ਸਾਹਿਬ ਇੱਕ ਗੱਲ ਹੋਰ, ਗੋਇਲ ਸਾਹਿਬ ਇੱਕ ਗੱਲ ਹੋਰ, ਮੁੱਖ ਮੰਤਰੀ ਸਣੇ ਬਹੁਤ ਸਾਰੇ ਕੈਬਨਿਟ ਵਜ਼ੀਰ ਜਾਂ ਅਮਲਾ ਫੈਲਾ ਜਿਹੜਾ ਉਹ ਦਿੱਲੀ ਬੈਠਾ ਹੈ, ਕਿਉਂਕਿ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋ ਗਏ, ਇਸ ਕਰਕੇ ਧਰਨੇ ਪ੍ਰਦਰਸ਼ਨ ਰੋਸ ਮੁਜ਼ਾਹਰਿਆਂ ਦੇ ਵਿੱਚ ਉੱਥੇ ਉਹਨਾਂ ਨੇ ਸ਼ਮੂਲੀਅਤ ਕਰਨੀ ਹੈ। ਪਰ ਤੁਹਾਨੂੰ ਲੱਗਦਾ ਨਹੀਂ ਕਿ ਇਹ ਜ਼ਿਆਦਾ ਵੱਡਾ ਮੁੱਦਾ ਹੈ ਜਾਂ ਉਹ ਜ਼ਿਆਦਾ ਵੱਡਾ ਮੁੱਦਾ ਹੈ? ਇੱਕੀ ਲੋਕ ਮਰ ਗਏ, ਸੀਐਮ ਸਾਹਿਬ ਨੂੰ ਜਾਂ ਉਹਨਾਂ ਦੇ ਅਮਲੇ ਫੈਲੇ ਨੂੰ ਇੱਥੇ ਹੋਣਾ ਜ਼ਿਆਦਾ ਜ਼ਰੂਰੀ ਸੀ ਜਾਂ ਦਿੱਲੀ ਹੋਣਾ ਜ਼ਿਆਦਾ ਜ਼ਰੂਰੀ ਹੈ?
ਹਰਪ੍ਰੀਤ ਜੀ, ਇਹ ਬਦਲਾਅ ਦਾ ਨਾਲ ਲੈ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਸੀ, ਲੋਕਾਂ ਦੇ ਲਈ ਬਣੀ ਸੀ ਸਰਕਾਰ। ਇਹ ਕਹਿੰਦੇ ਸੀ ਲੋਕ ਵੱਡੇ ਹੁੰਦੇ ਆ, ਸਰਕਾਰਾਂ ਨਹੀਂ ਵੱਡੀਆਂ ਹੁੰਦੀਆਂ।
ਹੂੰ
ਹੁਣ ਇਹ ਤੁਸੀਂ ਦੇਖੋ ਪੰਜਾਬ ਦੇ ਵਿੱਚ ਇੱਕੀ ਲੋਕ ਮਰ ਗਏ ਆ, ਇਹਨਾਂ ਨੂੰ ਫਿਕਰ ਪਈ ਹੈ ਕਿ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਗਿਆ।
ਹੂੰ ਹੂੰ
ਇਹਨਾਂ ਨੂੰ ਫਿਕਰ ਪਈ ਹੈ ਕਿ ਮੈਂ ਕੰਪੇਨ ਦੇ ਵਿੱਚ ਸਟੰਟ ਕਿਵੇਂ ਕਰਨੇ ਆ। ਭਗਵੰਤ ਮਾਨ ਜੀ ਗਾਣੇ ਗਾ ਰਹੇ ਨੇਗੇ ਵੀਡੀਓ ਦੇ ਵਿੱਚ, ਭਗਵੰਤ ਮਾਨ ਜੀ ਟੈਂਪੂਆਂ ਤੇ ਚੜ੍ਹ ਕੇ ਜਿਹੜੇ ਪਬਲਿਸਿਟੀ ਸਟੰਟ ਕਰਦੇ ਪਏ ਆ ਜਿਹੜੇ ਆਪਣੇ ਵੋਟਾਂ ਦੇ ਲਈ।
ਹੂੰ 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 ਹੂੰ
ਇਹਨਾਂ ਨੂੰ ਕੰਪੇਨ ਜ਼ਿਆਦਾ ਜ਼ਰੂਰੀ ਹੈ, ਇਹਨਾਂ ਨੂੰ ਕੇਜਰੀਵਾਲ ਜ਼ਿਆਦਾ ਜ਼ਰੂਰੀ ਹੈ।
ਹੂੰ
ਪਰ ਜਿਹੜੇ ਇੱਕੀ ਮਜ਼ਦੂਰ ਮਰੇ ਨੇ ਉਹ ਇਹਨਾਂ ਲਈ ਮਾਇਨੇ ਰੱਖਦੇ, ਸਾਫ਼ ਪਤਾ ਲੱਗਦਾ, ਕਿਉਂਕਿ ਚੌਥਾ ਦਿਨ ਹੈ।
ਹੂੰ
ਹੁਣ ਦੋ ਘੰਟੇ ਪਹਿਲਾਂ ਉੱਥੇ ਮੰਤਰੀ ਪਹੁੰਚੇ ਨੇ ਕਿਉਂਕਿ ਲੋਕਾਂ ਦਾ ਪ੍ਰੈਸ਼ਰ ਪਿਆ, ਲੋਕਾਂ ਨੇ ਧਰਨੇ ਲਾਏ ਉੱਥੇ।
ਹੂੰ ਹੂੰ ਹੂੰ
ਤੇ ਪਰ ਉਦੋਂ ਚਾਰ ਦਿਨਾਂ ਦੇ ਵਿੱਚ ਉੱਥੇ ਕਿਉਂ ਨਹੀਂ ਗਿਆ ਕੋਈ? ਉਹ ਜਿਹੜੇ ਜਿਹੜੀਆਂ ਲਾਸ਼ਾਂ ਨੇ ਉਹ ਮੋਰਚਰੀਆਂ ਦੇ ਵਿੱਚ ਪਈਆਂ ਨੇ, ਨਾ ਉਹਨਾਂ ਦਾ ਕੋਈ ਜਿਹੜੇ ਪਰਿਵਾਰ ਨੇ, ਪਰਿਵਾਰਾਂ ਦਾ ਹਾਲ ਤਾਂ ਦੇਖੋ, ਨਾ ਉਹਨਾਂ ਦਾ ਕੋਈ ਉਹ ਸੰਸਕਾਰ ਕਰ ਸਕਦੇ ਆ, ਨਾ ਕੋਈ ਉਹ ਸਿਸਟਮ।
ਹੂੰ ਹੂੰ
ਤੁਸੀਂ ਦੇਖੋ ਕਿ ਪੰਜਾਬ ਸਰਕਾਰ ਦਾ ਜਿਹੜਾ ਜਿਹੜਾ ਕਿਸ ਤਰੀਕੇ ਦਾ ਮਤਲਬ ਹਾਰਟਲੈਸ ਇਹ ਲੋਕ ਨੇਗੇ ਕਿ ਇਹਨਾਂ ਨੂੰ ਦਿਖਦੇ ਨਹੀਂ ਪਏ।
ਹੂੰ ਹੂੰ
ਔਰ ਰੀਜ਼ਨ ਹਰਪ੍ਰੀਤ ਜੀ ਇਹਦੇ ਪਿੱਛੇ ਇੱਕੋ ਹੀ ਹੈ, ਇੱਕੋ ਹੀ ਸਿੰਗਲ ਰੀਜ਼ਨ ਹੈ ਕਿ ਇਲੈਕਸ਼ਨ ਚੱਲਦੀ ਪਈ ਹੈ, ਜੇ ਸੀਐਮ ਜਾਂ ਉੱਥੇ ਐਕਸਾਈਜ਼ ਮਿਨਿਸਟਰ ਚਲਾ ਗਿਆ ਤੇ ਮਸਲਾ ਹਾਈਲਾਈਟ ਹੋ ਜਾਊਗਾ।
ਜੀ ਹੂੰ ਹੂੰ
ਇਹ ਮਸਲੇ ਨੂੰ ਦੱਬਣ ਤੇ ਲੱਗੇ ਹੋਏ ਨੇ ਚਾਰ ਦਿਨਾਂ ਦੇ ਵਿੱਚ।
ਚਲੋ ਠੀਕ ਠੀਕ, ਮੈਂ ਮੈਂ ਆਇਆ ਵਾਪਸ। ਮੇਰੇ ਨਾਲ ਗੁਰਦਰਸ਼ਨ ਵੀ ਜੁੜੇ ਹੋਏ ਨੇ, ਗਰਾਊਂਡ ਜ਼ੀਰੋ ਤੋਂ ਲਗਾਤਾਰ ਸਾਨੂੰ ਜਾਣਕਾਰੀ ਦੇ ਰਹੇ ਨੇ। ਗੁਰਦਰਸ਼ਨ, ਹੁਣ ਤੱਕ ਇੱਕੀ ਮੌਤਾਂ ਹੋ ਚੱਲੀਆਂ ਨੇ ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਹਲੇ ਵੀ ਦੋ ਚਾਰ ਲੋਕ ਨੇ ਜਿਹੜੇ ਉਹ ਗੰਭੀਰ ਨੇ, ਹਲੇ ਵੀ ਉਹਨਾਂ ਦੇ ਹਾਲਾਤ ਠੀਕ ਨਹੀਂ ਹੈਗੇ। ਪਿੰਡ ਦੇ ਲੋਕਾਂ ਦਾ ਗੁੱਸਾ ਅਸੀਂ ਸਮਝ ਸਕਦੇ ਹਾਂ, ਉਹਨਾਂ ਦਾ ਗੁੱਸਾ ਬਿਲਕੁਲ ਜਾਇਜ਼ ਹੈ। ਹੁਣ ਇਹ ਡਿਮਾਂਡ ਕੀ ਕਰ ਰਹੇ ਨੇ, ਕਾਰਵਾਈ ਕਿਸ ਤੇ ਮੰਗ ਕਰ ਰਹੇ ਨੇ? ਕਿਉਂਕਿ ਜਿਹੜਾ ਕਿੰਗ ਪਿਨ ਦੱਸਿਆ ਜਾ ਰਿਹਾ ਪੁਲਿਸ ਕਰੀ ਅਸੀਂ ਅਰੈਸਟ ਕਰ ਲਿਆ, ਹੋਰ ਲੋਕ ਵੀ ਅਸੀਂ ਅਰੈਸਟ ਕਰ ਲਏ ਨੇ, ਫਿਰ ਹੁਣ ਗੁੱਸਾ ਕਿਹਦੇ ਤੇ ਹੈ, ਕੀ ਡਿਮਾਂਡ ਹੈ ਇਹਨਾਂ ਦੀ?
ਹਰਪ੍ਰੀਤ, ਜੇ ਗੱਲ ਕੀਤੀ ਜਾਵੇ ਜਿਹੜਾ ਲੋਕਾਂ ਦੀ ਡਿਮਾਂਡ ਇੱਕੋ ਸੀ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹ ਕਹਿ ਸਕਦੇ ਹਾਂ ਕਿ ਇੱਕੀ ਘਰਾਂ ਦੇ ਜਿਹੜੇ ਚਿਰਾਗ ਬੁਝੇ ਨੇ, ਇਹਨਾਂ ਨੂੰ ਕੋਈ ਨੈਚੁਰਲ ਡੈਥ ਤਾਂ ਨਹੀਂ, ਮਤਲਬ ਕਿ ਇੱਕ ਕਹਿ ਸਕਦੇ ਹਾਂ ਜ਼ਹਿਰੀਲੀ ਦਵਾਈ ਪਿਆ ਕੇ ਇੱਕ ਤਰ੍ਹਾਂ ਦਾ ਮਾਰਨ ਦਾ ਇਹਨਾਂ ਦਾ ਕਹਿਣਾ ਕਿ ਸਾਡੇ ਜਿਹੜੇ ਕਤਲ ਹੋਏ ਨੇ, ਕਿਉਂਕਿ ਇੱਕੀ ਮੌਤਾਂ ਹੋਈਆਂ ਨੇ।
ਹੂੰ ਹੂੰ
ਇਹ ਇੱਕ ਪਾਸੇ ਸਰਕਾਰ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ ਤੇ ਦੂਜੇ ਪਾਸੇ ਜਿਹੜਾ ਪ੍ਰਸ਼ਾਸਨ ਹੈ ਉਹ ਕਹਿ ਦਾਅਵੇ ਕਰ ਰਿਹਾ ਕਿ ਅਸੀਂ ਜਿਹੜਾ ਗ੍ਰਿਫਤਾਰੀਆਂ ਨੇ ਕਰ ਲਈਆਂ ਨੇ। ਪਰ ਹੁਣ ਸਵਾਲ ਇਹ ਉੱਠਦੇ ਆ ਕਿ ਇਹਨਾਂ ਲੋਕਾਂ ਨੂੰ ਜਿਹੜੇ ਇਨਸਾਫ ਕਿਸ ਨੇ ਦੇਣਾ, ਕਿਉਂਕਿ ਸਰਕਾਰ ਤਾਂ ਸਰ ਕਹਿੰਦੀ ਆ ਕਿ ਜੇਕਰ ਠੇਕੇ ਤੋਂ ਸ਼ਰਾਬ ਲਈ ਜਾਂਦੀ ਤਾਂ ਅਸੀਂ ਜ਼ਿੰਮੇਵਾਰੀ ਲੈਂਦੇ, ਪਰ ਹੁਣ ਇਹਨਾਂ ਦੀ ਜ਼ਿੰਮੇਵਾਰੀ ਕੌਣ ਲਊਗਾ, ਪ੍ਰਸ਼ਾਸਨ ਲਊਗਾ ਜਾਂ ਜਿਹੜੀ ਸਰਕਾਰ ਆ ਉਹ ਲਊ?
ਹੂੰ ਹੂੰ ਹੂੰ
ਕਿਉਂਕਿ ਜਿਹੜੇ ਸਰਕਾਰ ਦਾ ਹੀ ਪ੍ਰਸ਼ਾਸਨ ਹੁੰਦਾ, ਕਿਉਂਕਿ ਜ਼ਿੰਮੇਵਾਰੀ ਤਾਂ ਕਿਸੇ ਨੂੰ ਲੈਣੀ ਪੈਣੀ ਆ, ਜਾਂ ਫਿਰ ਇਹ ਜਿਹੜੇ ਲੋਕ ਨੇ ਮੇਰੇ ਖਿਆਲ 'ਚ ਨਹੀਂ ਵੀ ਕਿਸੇ ਨੂੰ ਮਾਫ ਕਰਨਗੇ, ਕਿਉਂਕਿ ਹੁਣ ਜਿਹੜੇ ਇੱਥੇ ਦਾ ਜਿਹੜਾ ਮਾਹੌਲ ਬਣਿਆ ਹੋਇਆ, ਲੋਕਾਂ ਦੇ ਅੰਦਰ ਗੁੱਸਾ ਤਾਂ ਹੈ ਹੀ ਹੈ, ਕਿਉਂਕਿ ਉਹਨਾਂ ਦੇ ਲੋਕ ਚਾਰ ਦਿਨ ਮੌਤਰੀਆਂ ਦੇ ਵਿੱਚ ਰੁਲੇ ਨੇ, ਡੈੱਡ ਪਏ ਵੀ ਰੁਲੇ ਨੇ ਸੜਕਾਂ ਦੇ ਉੱਤੋਂ, ਮਤਲਬ ਕਿ ਜਿਹਨਾਂ ਉਹਨਾਂ ਦੀਆਂ ਡੈੱਡ ਬੋਡੀਆਂ ਚੱਕੀਆਂ ਨੇ।
ਬਿਲਕੁਲ ਠੀਕ। ਹੂੰ ਬਿਲਕੁਲ ਠੀਕ ਹੈ। ਇੱਕ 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 ਵਾਰ ਤੁਹਾਡੇ ਪਿੱਛੇ ਅਸੀਂ ਜ਼ਰੂਰ ਦੇਖਣਾ ਚਾਹੁੰਦੇ ਹਾਂ ਕਿ ਲੋਕ ਕਾਫੀ ਖੜੇ ਨੇ, ਫੁੱਲ ਸਕਰੀਨ ਲਿਆ ਜਾਵੇ, ਥੋੜਾ ਜਿਹਾ ਦਿਖਾ ਦਿਓ ਕਿ ਲੋਕ ਕਿੰਨੀ ਵੱਡੀ ਗਿਣਤੀ 'ਚ ਇਕੱਠੇ ਹੋਏ ਪਏ ਨੇ ਇੱਥੇ।
ਜੀ ਜੀ ਅਸੀਂ ਤੁਹਾਨੂੰ ਜਿਹੜਾ ਦਿਖਾ ਰਹੇ ਹਾਂ ਕਿ ਜਿਹੜੀਆਂ ਔਰਤਾਂ ਨੇ, ਕਿਉਂਕਿ ਜ਼ਿਆਦਾ ਜਿਹੜਾ ਦੁੱਖ ਹੈ ਕਿਉਂਕਿ ਜਿਨ੍ਹਾਂ ਦੇ ਸਿਰ ਦੇ ਸਾਈਂ ਚਲੇ ਗਏ ਨੇ, ਕਿਉਂਕਿ ਸਾਰੇ ਸਾਰੇ ਜਿਹੜੇ ਮਰਦ ਨੇ ਉਹ ਉਹਨਾਂ ਦੀ ਡੈਥ ਹੋਈ ਹੈ। ਤੁਸੀਂ ਦੇਖੋ ਕਿ ਹਾਲਾਤ ਕਿੱਦਾਂ ਦੇ ਬਣੇ ਹੋਏ ਨੇ। ਇਸ ਟਾਈਮ ਇੱਥੇ ਚਾਰ ਲੋਕਾਂ ਦੇ ਜਿਹੜੇ ਸਿਵੇ ਬਲੇ ਨੇ, ਕਿਉਂਕਿ ਦੋ ਨੇ ਜਿਹੜੇ ਹਜੇ ਪਟਿਆਲੇ ਤੋਂ ਆ ਰਹੇ ਨੇ। ਇਹ ਜਿਹੜੀਆਂ ਸਾਰੀਆਂ ਇੱਥੇ ਔਰਤਾਂ ਇਕੱਠੀਆਂ ਹੋਈਆਂ ਨੇ, ਹਾਲਾਤ ਬੜੇ ਨਾਜ਼ੁਕ ਨੇ। ਮਾਤਾ ਜੀ ਨਾਲ ਗੱਲ ਕਰਾਂਗੇ। ਮਾਤਾ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ? ਹਾਂਜੀ, ਗੁਜਰਾਂ ਤੋਂ।
ਗੁੱਜਰਾਂ ਦੇ।
ਮਾਤਾ ਜੀ, ਕਿੱਦਾਂ ਦੇ ਹਾਲਾਤ ਨੇ ਜਿਨ੍ਹਾਂ ਦੇ ਡੈਥਾਂ ਹੋਈਆਂ ਨੇ?
ਬਹੁਤ ਬੁਰੇ ਹਾਲਤ ਨੇ ਘਰਾਂ ਦੇ, ਜਦ ਦਾਰੂ ਇਹਨਾਂ ਨੇ ਪੀਂਦੇ ਨੇ, ਐ ਘਰੇ ਰੋਟੀਆਂ ਨਹੀਂ ਪੱਕਦੀਆਂ ਹੈਗੀਆਂ, ਮਗਰਲੀਆਂ ਕੀ ਕਰਨ ਜਿਹੜੇ ਜਵਾਕ ਜੱਲੇ ਨੇ ਉਹਨਾਂ ਦੀ।
ਕੋਈ ਕੋਈ ਤੁਹਾਨੂੰ ਸਹਾਰਾ ਦੇਣ ਆਇਆ ਸਰਕਾਰ ਦਾ ਬੰਦਾ?
ਹਾਂ ਹਾਂ, ਸਾਨੂੰ ਤਾਂ ਜੀ ਹੁਣ ਸਹਾਰੇ ਦਾ ਤਾਂ ਸਾਨੂੰ ਜੇ ਕੁਛ ਇਹਨਾਂ ਨੂੰ ਮਿਲੂਗਾ, ਚੁੱਲ੍ਹੇ ਬਣਨਗੇ ਇਹਨਾਂ ਦੇ, ਤਾਂ ਪਤਾ ਲੱਗੂ ਕੁਛ ਵੀ ਕੀ ਮਿਲਦਾ ਇਹਨਾਂ ਨੂੰ ਹੈ ਗਰੀਬਾਂ ਨੂੰ।
ਹੂੰ ਤੁਸੀਂ ਦੇਖੋ ਕਿ ਇਹ ਦੂਜੇ ਪਾਸੇ ਬੇਬਸ ਜਿਹੜੀ ਪਤਨੀ ਕਹਿ ਸਕਦੇ ਆ, ਇਹ ਜੀ ਪਤਨੀ ਹੈ, ਮਤਲਬ ਕਿ ਕਿੱਦਾਂ ਦੇ ਹਾਲਾਤਾਂ ਦੇ ਵਿੱਚ ਇਹ ਲੋਕਾਂ ਦਾ ਗੁਜ਼ਾਰਾ ਕਿਵੇਂ ਹੋਣਾ ਹੈ। ਹਰਪ੍ਰੀਤ, ਇਹ ਬੜੀਆਂ ਦਿਲ ਨੂੰ ਦਹਿਲਾਉਣ ਵਾਲੀਆਂ ਤਸਵੀਰਾਂ ਨੇ। ਇਹ ਇਹਨਾਂ ਦੀ ਉਮਰ ਤਾਂ ਕੁਛ ਹੈ ਜੇ ਦੋ ਕੁੜੀਆਂ ਤਾਂ ਇਦਾਂ ਦੀਆਂ ਕਿ ਜਿਨ੍ਹਾਂ ਦੀਆਂ ਬੱਚੀਆਂ ਗੋਦੀ ਦੇ ਵਿੱਚ ਨੇ, ਜਿਨ੍ਹਾਂ ਨੂੰ ਹਜੇ ਬਾਪ ਦਾ ਇਹ ਵੀ ਨਹੀਂ ਪਤਾ ਉਹਦਾ ਕੀ ਕਿੱਦਾਂ ਦਾ ਬਾਪ ਸ਼ਬਦ ਬੋਲਣਾ ਨਹੀਂ ਆਇਆ ਸੀ ਉਹਨਾਂ ਨੂੰ, ਪਾਪਾ ਅੱਜ ਤੱਕ ਕਿਹਾ ਨਹੀਂ ਸੀ, ਬੋਲਣਾ ਸਿੱਖਣਾ ਸੀ, ਪਰ ਉਹਨਾਂ ਦਾ ਜਿਹੜਾ ਬਾਪ ਹੈ ਉਹ ਪਹਿਲਾਂ ਹੀ ਦੁਨੀਆ ਨੂੰ ਤੋਂ ਚਲਾ ਗਿਆ, ਉਹ ਅਨਾਥ ਹੋ ਚੁੱਕੇ ਨੇ। ਉਹਨਾਂ ਦਾ ਸਹਾਰਾ ਬਣਨ ਲਈ ਜਿਹੜਾ ਸਰਕਾਰ ਨੂੰ ਚਾਹੀਦਾ ਸੀ ਕਿ ਪਹਿਲੇ ਦਿਨ ਤੋਂ ਹੀ ਐਲਾਨ ਕੀਤਾ। ਚਾਰ ਦਿਨਾਂ ਤੋਂ ਇਹ ਲੋਕਾਂ ਦੇ ਹਾਲਾਤ ਕੀ ਬਣੇ ਹੋਏ ਨੇ ਇਹ ਇਹਨਾਂ ਦੇ ਦੇਖਣ ਤੇ ਹੀ ਪਤਾ ਲੱਗਦਾ, ਕਿਉਂਕਿ ਚਾਰ ਦਿਨਾਂ ਤੋਂ ਇਹਨਾਂ ਲੋਕਾਂ ਦੇ ਘਰੇ ਚੁੱਲ੍ਹੇ ਨਹੀਂ ਬਲੇ। ਜੇਕਰ ਸਰਕਾਰ ਹਮਦਰਦੀ ਆਮ ਲੋਕਾਂ ਦੀ ਸਰਕਾਰ ਤੀ, ਇਹਨਾਂ ਲੋਕਾਂ ਨੇ ਇਹ ਕਹਿ ਸਕਦੇ ਹਾਂ ਕਿ ਬੜੀ ਜੋਸ਼ ਦੇ ਨਾਲ ਝਾੜੂ ਝਾੜੂ ਕਰਕੇ ਵੋਟਾਂ ਪਾਈਆਂ ਸੀ, ਪਰ ਉਹ ਅੱਜ ਝਾੜੂ ਕਿਤੇ ਇਹਨਾਂ ਨੂੰ ਨਜ਼ਰ ਨਹੀਂ ਆਇਆ।
ਜੀ ਗੁਰਦਰਸ਼ਨ, ਜੇ ਕੋਈ ਗੱਲਬਾਤ ਹੋ ਸਕੇ, ਇਹ ਇਹਨਾਂ ਦੀ ਡਿਮਾਂਡ ਹੈ ਜਿਹੜੀ ਆਪਾਂ ਕੋਸ਼ਿਸ਼ ਕਰਾਂਗੇ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦੀ, ਜੇ ਕੁਝ ਬੋਲ ਸਕਣ ਤਾਂ।
ਉਲਟਾ ਇਹਨਾਂ ਦੇ ਸੁਹਾਗਾਂ ਦੇ ਉੱਤੇ ਮੈਂ ਕਹਿ ਸਕਦਾ ਕਿ ਜਿਹੜੇ ਇਹਨਾਂ ਦੇ ਸੁਹਾਗਾਂ ਦੇ ਜਿਹੜੇ ਉੱਜੜ ਗਏ ਨੇ ਤੇ ਇਹ ਜਿਹੜਾ ਇਹ ਹਾਲਾਤ ਨੇ ਇਦਾਂ ਦੇ ਇੱਥੇ ਬਣੇ ਹੋਏ ਨੇ। ਤੁਸੀਂ ਦੇਖੋ ਕਿ ਹਰ ਇੱਕ ਦੇ ਚਿਹਰੇ ਦੇ ਉੱਤੇ ਜਿਹੜੀ ਖਮੋਸ਼ੀ ਜ਼ਰੂਰ ਛਾਈ ਹੋਈ ਆ। ਦੂਜੇ ਪਾਸੇ ਬੱਚੇ ਨੇ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇੱਥੇ ਜਿਹੜੇ ਬੈਠੀਆਂ ਹੋਈਆਂ ਨੇ ਔਰਤਾਂ, ਕਿਉਂਕਿ ਹਾਲਾਤਾਂ ਦੀ ਤਾਂ ਗੱਲੇ ਨਹੀਂ ਕਰ ਸਕਦੇ, ਕਿਉਂਕਿ ਹਰ ਇੱਕ ਦੀਆਂ ਅੱਖਾਂ ਦੇ ਵਿੱਚ ਮਾਤਾ ਬੈਠੀ ਹੈ, ਕਿਵੇਂ ਹੌਕੇ ਲੈ ਲੈ ਕੇ ਰੋ ਰਹੇ ਨੇ ਲੋਕ, ਕਿਉਂਕਿ ਕਿਉਂ ਨਹੀਂ ਇਹਨਾਂ ਲੋਕਾਂ ਨੂੰ ਤਰਸ ਆਇਆ ਇਹਨਾਂ ਲੋਕਾਂ ਤੇ। ਬੜੀ ਮਤਲਬ ਕਿ ਇਹ ਭਾਵੁਕ ਤਸਵੀਰਾਂ ਨੇ। ਤੇ ਦੂਜੇ ਪਾਸੇ ਲਗਾਤਾਰ ਅਸੀਂ ਕਹਿ ਰਹੇ ਸੀ ਕਿਸੇ ਦਾ ਭਰਾ ਸੀ, ਕਿਸੇ ਦਾ ਪਤੀ ਸੀ, ਕਿਸੇ ਦਾ ਕੁਝ ਕੁਛ ਨਾ ਕੁਝ ਜਿਹੜੇ ਲੱਗਦੇ ਸੀ, ਉਹ ਬੱਚਾ ਗੂਠਾ ਚੁੰਗੀ ਜਾ ਰਿਹਾ ਆਪਦੀ ਮਾਂ ਦੀ ਗੋਦ ਵਿੱਚ, ਮਾਂ ਬੇਵਸ ਹੋਈ ਬੈਠੀ ਹੈ। ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤਾਂ ਦਿਖਾ ਰਹੇ ਹਾਂ ਕਿ ਸਰਕਾਰ ਦੇ ਦਿਲ ਤੇ ਕੁਝ ਮਤਲਬ ਕਿ ਥੋੜਾ ਦਰਦ ਹੋਵੇ ਕਿ ਜਿਹੜੀਆਂ ਗੱਲਾਂ ਜਿਹੜੀਆਂ ਗੱਡੀਆਂ ਦੇ ਉੱਤੇ ਖੜ ਖੜ ਕੇ ਕਰਿਆ ਕਰਦੇ ਸੀ ਕਿ ਅਸੀਂ ਲੋਕਾਂ ਦੇ ਹਮਦਰਦੀਆਂ, ਇਹ ਬੱਚੀ ਦਾ ਕੀ ਕਸੂਰ ਸੀ? ਇਹ ਜਿਹੜੇ ਲੋਕ ਨੇ ਸਵਾਲ ਪੁੱਛਦੇ ਨੇ, ਮਾਂ ਆਪਦੇ ਬੱਚੇ ਦੇ ਮੂੰਹ ਵੱਲ ਨਿਹਾਰ ਰਹੀ ਹੈ ਕਿ ਬੱਚਾ ਅੰਗੂਠਾ ਚੁੰਗ ਰਿਹਾ, ਉਹਨੂੰ ਇਹ ਨਹੀਂ ਪਤਾ ਮੇਰਾ ਜਿਹੜਾ ਪਿਤਾ ਹੈ ਉਹ ਅੱਜ ਸਾਡੇ ਵਿੱਚ ਹੈ ਜਾਂ ਨਹੀਂ ਹੈ, ਉਹਨੂੰ ਕਦੋਂ ਸੁਰਤ ਆਉਣੀ ਹੈ।
ਹੂੰ ਹੂੰ ਹੂੰ
ਉਹਦਾ ਅੱਜ ਜਿਹੜਾ ਸਿਰ ਦਾ ਕਹਿ ਸਕਦੇ ਹਾਂ ਜਿਹਦਾ ਸਹਾਰਾ ਸੀ ਉਹ ਉੱਠ ਚੁੱਕੇ ਆ। ਕਿੱਦਾਂ ਦੇ ਜਿਹੜੇ ਹਾਲਾਤ ਨੇ ਇੱਥੇ ਬਣੇ ਹੋਏ ਨੇ, ਮਾਵਾਂ ਬੈਠੀਆਂ ਨੇ, ਅੱਖਾਂ ਦੇ ਵਿੱਚੋਂ ਟਿਪ ਟਿਪ ਚੋਂਦੇ ਅੰਝੂ ਨੇ। ਇਹ ਜਿਹੜਾ ਇਹ ਦਰਸਾ ਰਹੇ ਨੇ ਕਿ ਅਸੀਂ ਇਹਨਾਂ ਲੋਕਾਂ ਦਾ ਕੀ ਕਰਨਾ ਜਿਹੜੇ ਸਾਡੇ ਅੱਜ ਨਾਲ ਨਹੀਂ ਖੜੇ। ਜ਼ਹਿਰੀਲੀ ਸ਼ਰਾਬ ਦਾ ਵੀ ਕਿਸੇ ਨੂੰ ਜ਼ਿੰਮੇਵਾਰੀ ਤਾਂ ਲੈਣੀ ਹੋਵੇਗੀ, ਕਿਉਂਕਿ ਐਦਾਂ ਬਿਆਨ ਦੇ ਕੇ ਭੱਜ ਨਹੀਂ ਸਕਦੇ ਇਹ ਲੋਕ।
ਗੁਰਦਰਸ਼ਨ, ਜੇ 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 ਇਹਨਾਂ ਦੇ ਵਿੱਚੋਂ ਕੋਈ ਬੋਲ ਸਕਦਾ ਹੋਵੇ ਜਾਂ ਇਹਨਾਂ ਦੀ ਕੋਈ ਡਿਮਾਂਡ ਹੋਵੇ ਜਾਂ ਮੰਗ ਹੋਵੇ ਤਾਂ ਕੋਸ਼ਿਸ਼ ਕਰੋ। ਵੈਸੇ ਤਾਂ ਬੜਾ ਗਮਗੀਨ ਮਾਹੌਲ ਹੈ, ਪਰ ਫਿਰ ਵੀ ਇਸ ਮਾਹੌਲ ਦੇ ਵਿੱਚ ਥੋੜਾ ਤਕੜਾ ਹੋ ਕੇ ਸਰਕਾਰ ਤੇ ਅੱਗੇ ਆਪਣੀ ਮੰਗ ਤਾਂ ਰੱਖਣੀ ਚਾਹੀਦੀ ਇਹਨਾਂ ਨੂੰ।
ਹਰਪ੍ਰੀਤ, ਜੇ ਗੱਲ ਕਰੀਏ ਮੰਗ ਦੀ, ਮੰਗ ਜਿਹੜੇ ਰੱਖਣੇ ਵਾਲੇ ਹੈਗੇ ਆ, ਮਾਤਾ ਜੀ ਨਾਲ ਗੱਲ ਕਰ ਲੈਂਦੇ ਆ, ਕਿਉਂਕਿ ਹਰ ਇੱਕ ਦੇ ਚਿਹਰੇ ਦੇ ਮਤਲਬ ਕਿ ਆਪਣੇ ਆਪ ਨੂੰ ਵੀ ਬੜਾ ਦੁੱਖ ਲੱਗਦਾ ਇਦਾਂ ਦੇ ਮਾਹੌਲ ਦੇ ਵਿੱਚ ਖੜ ਕੇ ਗੱਲ ਕਰਨਾ, ਕਿਉਂਕਿ ਹਰ ਇੱਕ ਦੀਆਂ ਅੱਖਾਂ ਦੇ ਵਿੱਚ ਅੰਝੂ ਦੇਖ ਕੇ ਮਨ ਭਰਦਾ, ਕਿਉਂਕਿ ਡਿਮਾਂਡ ਰੱਖਣੀ ਹੋਏਗੀ, ਕਿਉਂਕਿ ਜ਼ਿੰਦਗੀ ਲੰਘਾਉਣੀ ਹੈ ਇਹਨਾਂ ਨੇ ਬੱਚਿਆਂ ਦੀ, ਕਿਉਂਕਿ ਜਿਹੜੇ ਬੱਚੇ ਬੇਸਹਾਰਾ ਹੋਏ ਨੇ ਉਹਨਾਂ ਦੀ ਜ਼ਿੰਦਗੀ ਦਾ ਸਹਾਰਾ ਬਣਨ ਲਈ ਸਰਕਾਰ ਨੂੰ ਕੁਝ ਨਾ ਕੁਝ ਤਾਂ ਕਰਨਾ ਪੈਣਾ।
ਹੂੰ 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 ਹੂੰ
ਪਰ ਮੰਗ ਕੀ ਹੈ, ਕਿਉਂਕਿ ਇਹਨਾਂ ਲੋਕਾਂ ਨੂੰ ਕੁਝ ਨਹੀਂ ਪਤਾ। ਇਹ ਲੋਕ ਆਹ ਦੇਖੋ, ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਆਹ ਬੱਚੇ ਨੂੰ ਲੈ ਕੇ ਧਰਨੇ ਦੇ ਵਿੱਚ ਜਾ ਕੇ ਬੈਠੀ ਹੈ ਬੀਬੀ, ਕਿਉਂਕਿ ਧਰਨੇ ਦੇ ਵਿੱਚ ਜਾ ਕੇ ਬੈਠ ਕੇ ਤਾਂ ਜਿਹੜੀ ਕਹਿ ਸਕਦੇ ਹਾਂ ਕੁੱਲ ਤੇਰਾਂ ਲੱਖ ਦੀ ਰਾਸ਼ੀ ਇਹਨਾਂ ਬੱਚਿਆਂ ਦਾ ਸਹਾਰਾ ਬਣੀ ਹੈ। ਹੋਰ ਕੀ ਇਹ ਲੋਕ ਆਪਦੇ ਆਪਦੇ ਵਿੱਚ, ਕਿਉਂਕਿ ਇਹਨਾਂ ਦਾ ਤਾਂ ਇਹ ਕਹਿਣਾ ਸੀ ਕਿ ਤੁਸੀਂ ਸਾਨੂੰ ਦੇਣਾ ਤਾਂ ਕੀ ਹੈ, ਪਰ ਸਾਡੀਆਂ ਜਿਹੜੀਆਂ ਲਾਸ਼ਾਂ ਨੇ ਉਹੀ ਸਾਨੂੰ ਦੇ ਦਿਓ, ਅਸੀਂ ਸੰਸਕਾਰ ਕਰ ਲਈਏ।
ਬਿਲਕੁਲ ਠੀਕ ਹੈ। ਹੂੰ ਹੂੰ ਹੂੰ
ਚਾਰ ਦਿਨਾਂ ਤੋਂ ਇਹਨਾਂ ਲੋਕਾਂ ਨੇ ਰੋਟੀਆਂ ਨਹੀਂ ਖਾਧੀਆਂ, ਕਿਵੇਂ ਉਹ ਬੱਚਿਆਂ ਦਾ ਪੇਟ ਆ ਜਿਹੜਾ ਪਾਲਣਗੇ?
ਬਿਲਕੁਲ ਠੀਕ ਹੈ। ਹੂੰ ਹੂੰ
ਅਸੀਂ ਗੱਲ ਦੀ ਕੋਸ਼ਿਸ਼ ਕਰ ਲੈਂਦੇ ਹਾਂ ਗੱਲ ਕਰਨ ਦੀ। ਮਾਤਾ, ਕੀ ਨਾਮ ਹੈ ਤੁਹਾਡਾ ਜੀ?
ਬਬਲੀ।
ਕੀ ਕਹਿ ਬੱਚੇ ਆ ਤੁਹਾਡੇ, ਕਿੰਨੀ ਕਿੰਨੀ ਉਮਰ ਦੇ ਆ?
ਦੋ ਬੱਚੇ ਹੈ। ਮੁੰਡਾ ਇੱਕ ਛੇ ਮਹੀਨਿਆਂ ਦਾ, ਚਾਰ ਸਾਲ ਦੀ ਕੁੜੀ ਹੈ।
ਓ
ਦੇਖੋ ਜੀ, ਮੁੰਡਾ ਛੇ ਮਹੀਨਿਆਂ ਦਾ, ਚਾਰ ਸਾਲ ਦੀ ਗੁੜੀ ਹੈ, ਇਹਦੀ ਪਹਾੜ ਜਿੱਡੀ ਜਿਹੜੀ ਜ਼ਿੰਦਗੀ ਹੈ ਉਹ ਪਈ ਹੈ। ਪਰ ਇਹਨਾਂ ਨੂੰ ਜਿਹੜੀ ਮੰਗ ਹੈ ਇਹ ਤਾਂ ਆਪਣੇ ਆਪ ਸਰਕਾਰਾਂ ਨੂੰ ਜਾਂ ਜਿਹੜੇ ਇੱਥੇ ਦੇ ਨੁਮਾਇੰਦੇ ਨੇ ਇਸ ਪਿੰਡ ਦੇ, ਉਹਨਾਂ ਨੂੰ ਇਹ ਮੰਗਾਂ ਆਪ ਕਰਨੀਆਂ ਪੈਣੀਆਂ, ਕਿਉਂਕਿ ਜਿਹੜੀਆਂ ਬੇਵਸ ਲੇਡੀਜ਼ ਨੇ ਇਹ ਨਹੀਂ ਮੰਗ ਕਰ ਸਕਦੀਆਂ, ਔਰਤਾਂ ਨਹੀਂ ਮੰਗ ਕਰ ਸਕਦੀਆਂ, ਕਿਉਂਕਿ ਬੇਵਸ ਨੇ, ਇਹਨਾਂ ਦੇ ਦਿਲ ਦੇ ਵਿੱਚੋਂ ਗੱਲ ਨਹੀਂ ਨਿਕਲਦੀ।
ਬਿਲਕੁਲ ਠੀਕ ਗੱਲ ਤੁਹਾਡੀ। ਹੂੰ ਹੂੰ ਚਲੋ ਗੁਰਦਰਸ਼ਨ, ਮੈਂ ਇੱਕ ਮਿੰਟ ਵਾਪਸ ਆਉਣਾ ਤੁਹਾਡੇ ਕੋਲ, ਮਾਣਕ ਗੋਇਲ ਵੀ ਮੇਰੇ ਨਾਲ ਜੁੜੇ ਹੋਏ ਨੇ। ਬਿਲਕੁਲ ਠੀਕ ਹੈ ਤੁਹਾਡੀ ਗੱਲ। ਇਹ ਇਹ ਜਿਹੜੀਆਂ ਤਸਵੀਰਾਂ ਨੇ ਇਹ ਦਿਖਾਣ ਦਾ ਦਿਲ ਤਾਂ ਨਹੀਂ ਕਰਦਾ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਜੋ ਸਰਕਾਰ, ਪ੍ਰਸ਼ਾਸਨ, ਪੁਲਿਸ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚੇ, ਇਹ ਤਸਵੀਰਾਂ ਦੇਖਣ ਔਰ ਅੱਗੇ ਤੋਂ ਅਜਿਹੀ ਤਰਾਸਦੀ ਕੋਈ ਨਾ ਹੋਵੇ, ਇਸ ਗੱਲ ਦੀ ਇੰਸ਼ੋਰੈਂਸ ਜ਼ਰੂਰ ਹੋਣੀ ਚਾਹੀਦੀ ਹੈ। ਮਾਣਕ ਗੋਇਲ ਸਾਹਿਬ, ਇੱਕ ਸਵਾਲ ਜ਼ਰੂਰ ਹੈਗਾ, ਇਹ ਸਵਾਲ ਥੋੜਾ ਜਿਹਾ ਕੌੜਾ ਵੀ ਕਈਆਂ ਨੂੰ ਲੱਗੇਗਾ। ਸਰਕਾਰਾਂ ਜਾਂ ਜਿਹੜੀਆਂ ਸੱਤਾਧਾਰੀ ਧਿਰ ਨੇ, ਨੁਮਾਇੰਦੇ ਨੇ, ਗਾਹੇ ਬਗਾਹੇ ਅਜਿਹੇ ਬਿਆਨ ਤਾਂ ਦਿੰਦੇ ਹੀ ਰਹਿੰਦੇ ਨੇ ਨਾ ਕਿ ਅਸੀਂ ਕੋਈ ਘਰੋਂ ਫੜ ਕੇ ਥੋੜੀ ਲੋਕਾਂ ਨੂੰ ਕਹਿੰਦੇ ਆ ਕਿ ਜਾ ਕੇ ਤੁਸੀਂ ਜ਼ਹਿਰੀਲੀ ਸ਼ਰਾਬ ਪੀਓ। ਤੁਸੀਂ ਸਸਤੀ ਸ਼ਰਾਬ ਪੀਣ ਦੇ ਚੱਕਰਾਂ ਦੇ ਵਿੱਚ ਆਪ ਜ਼ਹਿਰ ਲੈ ਕੇ ਪੀਂਦੇ ਹੋ, ਉਹਦੇ ਵਿੱਚ ਸਰਕਾਰਾਂ ਜ਼ਿੰਮੇਵਾਰ ਕਿਵੇਂ ਹੋ ਸਕਦੀਆਂ? ਤੁਸੀਂ ਸ਼ਰਾਬ ਦੇ ਠੇਕਿਆਂ ਤੋਂ ਲੈ ਕੇ ਪੀਓ, ਜਿੱਥੇ ਘੱਟੋ ਘੱਟ ਇਹ ਤਾਂ ਪਤਾ ਨਾ ਵੀ ਮਿਕਦਾਰ ਕਿੰਨੀ ਹੈ ਸ਼ਰਾਬ ਦੀ। ਜਿਹੜਾ ਜ਼ਹਿਰ ਤੁਸੀਂ ਲੈ ਕੇ ਪੀ ਰਹੇ ਹੋ ਤਾਂ ਪਤਾ ਹੀ ਨਹੀਂ ਉਹਦੇ ਵਿੱਚ ਕੀ ਕੀ ਪਾਇਆ, ਕੀ ਨਹੀਂ ਪਾਇਆ, ਕੀ ਮਿਕਦਾਰ ਹੈ ਉਹਦੀ। ਇਸ ਗੱਲੋਂ ਤੁਹਾਨੂੰ ਲੱਗਦਾ ਕਿ ਲੋਕਾਂ ਦਾ ਵੀ ਕਸੂਰ ਹੈ ਜਿਹੜੇ ਲੈ ਕੇ ਪੀ ਕੇ ਮਰ ਜਾਂਦੇ ਨੇ?
ਹਰਪ੍ਰੀਤ ਜੀ, ਇਹ ਤਾਂ ਦੇਖੋ ਲੋਕਾਂ ਨੂੰ ਤੇ ਧਿਆਨ ਰੱਖਣਾ ਹੀ ਚਾਹੀਦਾ ਹੁੰਦਾ ਕਿ ਕਿਹੜੀ ਚੀਜ਼ ਅਸੀਂ ਖਾਣੀ ਹੈ, ਕਿਹੜੀ ਪੀਣੀ ਹੈ, ਪਰ ਤੁਸੀਂ ਦੇਖੋ ਕਿ ਜਿਹੜਾ ਇੱਕ ਮਜ਼ਦੂਰ ਤਬਕਾ ਹੈ, ਜਿਹੜਾ ਗਰੀਬ ਤਬਕਾ ਹੈ, ਉਹ ਵਿਚਾਰਾ ਕਰੇ ਵੀ ਕੀ?
ਹੂੰ ਹੂੰ
ਰੁਜ਼ਗਾਰ ਨਹੀਂ ਚਾਰ ਕਿਤੇ ਹੈਗਾ। ਜਦੋਂ ਉਹਨਾਂ ਨੇ ਕਿਤੇ ਪੀਣੀ, ਉਹ ਕਿਸੇ ਨੇ ਕੋਈ ਪੰਜਾਹ ਰੁਪਏ ਜਾਂ ਸੌ ਰੁਪਏ ਸਸਤੀ ਦੇਣੀ ਹੈ ਤਾਂ ਉਹਨਾਂ ਨੇ ਉਧਰ ਜਾਣਾ ਹੀ ਹੈ, ਅਟਰੈਕਟ ਹੋਣਾ।
ਯੈਸ, ਹਾਂ,
ਪਰ ਇਹ ਮੇਨ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਇਹਨਾਂ ਚੀਜ਼ਾਂ ਨੂੰ, ਸਮਗਲਿੰਗ ਨੂੰ ਜਾਂ ਇਹੋ ਜਿਹੇ ਇਲੀਗਲ ਜਿਹੜੀ ਚੀਜ਼ਾਂ ਨੇਗੀਆਂ ਉਹਨਾਂ ਨੂੰ ਕਿਵੇਂ ਕੰਟਰੋਲ ਕਰਨਾ, ਕਿਵੇਂ ਲੋਕਾਂ ਤੱਕ ਨਹੀਂ ਪਹੁੰਚਣ ਦੇਣਾ।
ਹੂੰ
ਕੱਲ੍ਹ ਨੂੰ ਇਹਨਾਂ ਨੇ ਕਹਿ ਦੇਣਾ ਕਿ ਚਿੱਟਾ ਇੱਥੇ ਆਈ ਜਾਂਦਾ ਜੀ, ਅਸੀਂ ਕੀ ਕਰੀਏ, ਇਹਨਾਂ ਨੇ ਤਾਂ ਬਾਹਰੋਂ ਲਿਆ।
ਜੀ, ਹਾਂ ਹਾਂ,
ਪਰਸੋਂ ਇਹਨਾਂ ਨੇ ਕਹਿ ਦੇਣਾ ਜਿਹੜੇ ਹੋਰ ਐਨਡੀਪੀਐਸ ਐਕਟ ਦੇ ਅੰਡਰ ਗੋਲੀਆਂ ਆਉਂਦੀਆਂ ਨੇ, ਕੋਈ ਕੋਈ ਹੋਰ ਨਸ਼ਾ ਆਉਂਦਾ, ਕਿ ਅਸੀਂ ਇਹਨਾਂ ਦਾ ਕੀ ਕਰੀਏ, ਇਹਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਹੈ।
ਹੂੰ
ਸਰਕਾਰ ਜ਼ਿੰਮੇਵਾਰੀ ਤੋਂ ਕਿਵੇਂ ਭੱਜ ਸਕਦੀ ਹੈ? ਇਹ ਸਰਕਾਰ ਤਾਂ ਬਣੀ ਹੀ ਇਸ ਮੁੱਦੇ ਤੇ ਸੀ ਕਿ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ ਕਿ ਤਿੰਨ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਇਹੋ ਜਿਹਾ ਕੁਝ ਹੈਗਾ ਇਹ ਬੰਦ ਕਰ ਦਿਆਂਗੇ।
ਹੂੰ ਹੂੰ ਹੂੰ
ਸਰਕਾਰ ਨੇ ਕਿਹਾ ਸੀ ਕਿ ਨਸ਼ਾ ਬੰਦ ਕਰ ਦਿਆਂਗੇ। ਹੁਣ ਇਹਨਾਂ ਚੀਜ਼ਾਂ ਨੂੰ ਇਹ ਔਨ ਕਿਉਂ ਨਹੀਂ ਕਰਦੇ ਪਏ? ਇਹਨਾਂ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਹੂੰ
ਉਧਰੋਂ ਮੈਂ ਪੁਲਿਸ ਦੀ ਪ੍ਰੈਸ ਕਾਨਫਰੰਸ ਦੇਖੀ, ਪੁਲਿਸ ਨੇ ਜਿਹੜੇ ਉਸ ਪਿੰਡ ਦੇ ਵਿੱਚ ਲੇਬਲ ਦਿਖਾਉਂਦੇ ਪਏ ਸੀ, ਉਹ ਲੇਬਲ ਹੈ ਹੀ ਨਹੀਂ ਸੀਗੇ ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ, ਉਹ ਲੇਬਲ ਹੀ ਡਿਫਰੈਂਟ ਸੀਗੇ ਜਿਹੜੇ ਸ਼ਰਾਬ ਦੇ ਸੀਗੇ।
ਜੀ, ਹੂੰ ਹੂੰ ਹੂੰ
ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਚੱਲਦਾ ਕੀ ਪਿਆ ਹੈਗਾ। ਮਤਲਬ ਕਿਤੇ ਇਹ ਚੀਜ਼ਾਂ ਪਤਾ ਹੋਣ ਦੇ ਬਾਵਜੂਦ ਵੀ ਇਹ ਤਾਂ ਨਹੀਂ ਹੋ ਰਿਹਾ ਕਿ ਇਹ ਇਹ ਚੀਜ਼ਾਂ ਨੂੰ ਕਿਤੇ ਲੁਕੋਇਆ ਜਾ ਰਿਹਾ ਕਿਸੇ ਪਾਸੇ ਜਾਂ ਕੋਈ ਗੱਲ ਹੈਗੀ ਹੈ।
ਹੂੰ
ਤੇ ਨਾਲ ਹੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਹਨਾਂ ਨੂੰ ਇਨਸੈਂਸਿਟੀਵਿਟੀ ਦਿਖਾਉਂਦੇ ਪਏ ਆ ਪੰਜਾਬ ਦੇ ਮਿਨਿਸਟਰ ਤੇ ਐਮਐਲਏ, ਇਹਨਾਂ ਨੂੰ ਇਹਨਾਂ ਨੂੰ ਰਾਤ ਨੂੰ ਫਿਕਰ ਪੈ ਗਈ ਕਿ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ, ਸਾਰੇ ਗੱਡੀਆਂ ਲੈ ਕੇ ਦਿੱਲੀ ਪਹੁੰਚ ਗਏ, ਉੱਥੇ ਮੋਹਾਲੀ ਪਹੁੰਚ ਗਏ ਗੁਰਦੁਆਰਾ ਅੰਬ ਸਾਹਿਬ ਕੋਲੇ ਧਰਨੇ ਦੇ ਵਿੱਚ, ਤੇ ਇੱਥੇ ਜਾਣ ਵੇਲੇ ਕੀ ਹੋ ਗਿਆ?
ਹੂੰ ਜੀ ਜੀ, ਹੂੰ ਹੂੰ ਹੂੰ
ਇਹ ਤੁਹਾਡੇ ਲੋਕ ਨਹੀਂ ਹੈਗੇ?
ਹਾਂ,
ਇਹ ਜਿਹੜੇ ਇੱਕੀ ਬੰਦੇ ਮਰੇ, ਇੱਕੀ ਕੋਈ, ਹਰਪ੍ਰੀਤ ਜੀ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਇਹੋ ਜਿਹਾ ਡੈਥ ਟੋਲ ਇੰਨਾ ਵੱਡਾ ਹੋ ਜੇ ਤੇ ਪੋਲੀਟੀਸ਼ੀਅਨ ਉੱਥੇ ਕੋਈ ਪਹੁੰਚੇ ਹੀ ਨਾ ਜਿਹੜਾ ਸੱਤਾ ਧਿਰ ਦਾ ਹੈਗਾ?
ਹੂੰ ਹੂੰ
ਮੈਂ ਮਤਲਬ ਹੈਰਾਨ ਹੈ ਕਿ ਇਹ ਵੋਟਾਂ ਕਰਕੇ ਕਿਸ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੇ ਪਏ। ਅੱਜ ਇਲੈਕਸ਼ਨ ਕਮਿਸ਼ਨ ਨੇ ਵੀ ਇਸ ਚੀਜ਼ ਦਾ ਸੰਗਿਆਨ ਲਿਆ, ਉਹਨਾਂ ਨੇ ਕਿਹਾ ਕਿ ਜਿਹੜਾ ਇਹ ਜਿਹੜੀ ਇਹ ਟ੍ਰੈਜੇਡੀ ਹੋਈ ਹੈ, ਜਿਹੜੀ ਇਹ ਨਕਲੀ ਸ਼ਰਾਬ ਨਾਲ ਜਾਂ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ ਨੇ, ਇਹਦੀ ਸਾਨੂੰ ਜਾਣਕਾਰੀ ਡਿਟੇਲ ਦੇ ਵਿੱਚ ਦਿੱਤੀ ਜਾਵੇ।
ਹੂੰ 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 ਚਲੋ ਠੀਕ ਹੈ ਜੀ, ਇੱਕ ਛੋਟੇ ਜਿਹੇ ਬ੍ਰੇਕ ਲਈ ਆਪਾਂ ਨੂੰ ਰੁਕਣਾ ਪੈ ਰਿਹਾ। ਬ੍ਰੇਕ ਤੋਂ ਬਾਅਦ ਇੱਕ ਹੋਰ ਅਹਿਮ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਮਾਣਕ ਗੋਇਲ ਸਾਹਿਬ ਸਾਡੇ ਨਾਲ ਜੁੜੇ ਰਹਿਣਾ। ਗੁਰਦਰਸ਼ਨ, ਤੁਹਾਡਾ ਧੰਨਵਾਦ। ਦੂਜਾ ਮੁੱਦਾ ਇਹ ਹੈ ਕਿ ਉਹ ਐਕਸਾਈਜ਼ ਪਾਲਿਸੀ, ਜਿਸ ਪਾਲਿਸੀ ਨੇ ਜੇਲ੍ਹ ਦੇ ਵਿੱਚ ਪਹੁੰਚਾ ਦਿੱਤੇ ਵੱਡੇ ਵੱਡੇ ਮੰਤਰੀ, ਇੱਥੋਂ ਤੱਕ ਮੁੱਖ ਮੰਤਰੀ, ਤਾਂ ਕੀ ਹੁਣ ਪੰਜਾਬ ਦੀ ਅਗਲੀ ਵਾਰੀ ਹੈ? ਇਸ ਤੇ ਚਰਚਾ ਜਾਰੀ ਰੱਖਾਂਗੇ।